ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਪੈਸਿਆਂ ਦੀ ਚਾਹਤ ਨੂੰ ਲੈ ਕੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਅ, ਜਾ ਰਹੇ ਨੇ ਔਰ ਕਿਤੇ ਨਾ ਕਿਤੇ ਜਿਹੜੇ ਬੱਚੇ ਹੈ ਗਲਤ ਏਜੰਟਾਂ ਦੇ ਅ, ਹੱਥ ਜਿਹੜੇ ਚੜ੍ਹ ਜਾਂਦੇ, ਜਿਸ ਨਾਲ ਉਹਨਾਂ ਨੂੰ ਕਿਤੇ ਖਾਮਿਆਜ਼ਾ ਭੁਗਤਣਾ ਪੈਂਦਾ ਹੈ। ਤਾਜ਼ਾ ਮਾਮਲਾ ਮੋਗਾ ਦੇ Tarkhanwadh ਦਾ ਸਾਹਮਣੇ ਹੈ, ਜਿੱਥੇ ਇੱਕ ਮੈਂ ਬੱਚੀ ਹੈ ਜਿਹੜੀ ਗਲਤ ਏਜੰਟ ਦੇ ਹੱਥ ਜਿਹੜੀ ਹੈ ਚੜ੍ਹੀ ਹੈ ਤੇ ਉਸ ਨੂੰ ਜਿਹੜੀ ਸੱਤ ਦਿਨ ਹੈ ਜਿਹੜੀ ਜੇਲ੍ਹ ਵੀ ਕੱਟਣੀ ਪਈ ਹੈ। ਤਸਵੀਰਾਂ ਨੇ ਉਸ ਘਰ ਦੀਆਂ ਜਿਹੜੇ ਘਰ ਦੀ ਬੱਚੀ ਹੈ ਜਿਹੜੀ ਅ, ਵਿਦੇਸ਼ ਦੇ ਵਿੱਚ ਪੈਸਿਆਂ ਦੀ ਚਾਹਤ ਨੂੰ ਲੈ ਕੇ, ਅ, ਰੋਜੀ ਰੋਟੀ ਕਮਾਉਣ ਨੂੰ ਲੈ ਕੇ ਜਿਹੜੇ ਵਿਦੇਸ਼ ਦਾ ਸੁਪਨਾ ਲੈ ਕੇ ਗਈ ਸੀ, ਪਰ ਸੱਤ ਦਿਨ ਉਸ ਬੱਚੀ ਨੂੰ ਜਿਹੜੀ ਹੈ ਜੇਲ੍ਹ ਦਾ ਜਿਹੜਾ ਸਾਹਮਣਾ ਕਰਨਾ ਪਿਆ। ਪਰਿਵਾਰਕ ਮੈਂਬਰ ਵੀ ਨੇ ਔਰ ਸਮਾਜ ਸੇਵੀ ਸੰਸਥਾ ਦੇ ਜਿਹੜੇ ਆਗੂ ਵੀ ਨੇ ਔਰ ਬੱਚੀ ਵੀ ਇੱਥੇ ਹੈ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਬੱਚੀ ਨਾਲ ਗੱਲਬਾਤ ਕਰ ਲਵਾਂਗੇ ਕਿ ਕੀ ਕਾਰਨ ਰਿਹਾ। ਅ, ਬੇਟੇ, ਕੀ ਕਾਰਨ ਰਿਹਾ, ਕਿੱਦਾਂ ਜਿਹੜੀ ਹੈ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਸਾਰੀ ਗੱਲਬਾਤ ਦੱਸੋ।
ਹਾਂਜੀ ਜੀ, ਸਾਨੂੰ ਰਾਜ ਕੌਰ ਰਿਸ਼ਤੇਦਾਰੀ 'ਚ ਸੀ, ਸਾਨੂੰ ਉਹ ਮਿਲੀ ਅਤੇ ਉਸ ਨੇ ਸਾਨੂੰ ਏਜੰਟ ਨਾਲ ਗੱਲ ਕਰਵਾਈ ਅਤੇ ਏਜੰਟ ਏਜੰਟ ਨੂੰ ਰਾਜ ਕੌਰ ਹੀ ਜਾਣ ਰਹੀ ਜਾਣਦੀ ਸੀ। ਇਸ ਲਈ ਜ ਜਿਸ ਤਰ੍ਹਾਂ ਸਾਨੂੰ ਰਾਜ ਕੌਰ ਨੇ ਕਿਹਾ, ਅਸੀਂ ਰਾਜ ਕੌਰ 'ਤੇ ਵਿਸ਼ਵਾਸ ਕੀਤਾ ਅਤੇ ਰਾਜ ਕੌ ਰਾਜ ਕੌਰ ਨੇ ਸਾਡਾ ਵਿਸ਼ਵਾਸ ਤੋੜ ਦਿੱਤਾ ਗਿਆ ਅਤੇ ਉਹਨਾਂ ਨੇ ਸਾਡੇ ਤੋਂ ਅਕਾਊਂਟ ਵਿੱਚ ਪੈਸੇ ਵੀ ਪਵਾਏ ਆ ਅਤੇ ਨਗਦ ਪੈਸੇ ਵੀ ਲਏ ਆ, ਪੰਜਾਹ ਹਜ਼ਾਰ ਅਤੇ ਤੀਹ ਹਜ਼ਾਰ ਅਕਾਊਂਟ ਵਿੱਚ ਪਵਾਇਆ ਅਤੇ ਉਹਨਾਂ ਨੇ ਸਾਨੂੰ ਏਜੰਟ ਕੋਲ ਭੇਜਿਆ ਅਤੇ ਏਜੰਟ ਬਾਘਾ ਪੁਰਾਣਾ ਦਾ ਸੀ ਅਤੇ ਬਾਘਾ ਪੁਰਾਣਾ ਕੋਲ ਪਿੰਡ ਆ ਕੋਈ, ਉਹਨਾਂ ਨੇ ਪਿੰਡ ਨਹੀਂ ਦੱਸਿਆ ਗਾ, ਨਾ ਏਜੰਟ ਦਾ ਨਾਮ ਹੀ ਦੱਸਿਆ ਤਰਸੇਮ। ਉਹ ਬੋਲ ਰਾਜ ਕੌਰ ਬੋਲ ਰਹੀ ਸੀ ਕਿ ਮੈਂ ਏਜੰਟ ਨੂੰ ਜਾਣਦੀ ਹਾਂ, ਸਭ ਕੁਝ ਮੈਨੂੰ ਪਤਾ ਗਾ। ਅਤੇ ਰਾਜ ਕੌਰ ਵੀ ਇਸ ਟਾਈਮ ਕਤਰ 'ਚ ਹੀ ਆ ਅਤੇ ਰਾਜ ਕੌਰ ਮੈਨੂੰ ਬੋਲ ਰਹੀ ਸੀ, ਮੈਂ ਮੇਤੋਂ ਤੈਨੂੰ ਮੇਰੇ ਕੋਲ ਹੀ ਬੁਲਾ ਰਹੇ ਹਾਂ। ਅਤੇ ਅਸੀਂ ਵੀ ਉਹਨਾਂ ਨੂੰ ਹੈ ਨਾ ਰਾਜ ਕੌਰ ਦੇ ਕਹਿਣ 'ਤੇ ਸਾਰੇ ਪ੍ਰੂਫ ਬਣਵਾਏ ਆ, ਜੋ ਕਿ ਪਾਸਪੋਰਟ।
ਇਹ ਬੇਟੇ, ਰਾਜਕੌਰ ਕੌਣ ਹੈ ਔਰ ਕਿੱਦਾਂ ਤੁਹਾਡੀ ਇਸ ਰਾਜਕੌਰ ਨਾਲ ਮੁਲਾਕਾਤ ਹੋਈ ਹੈ? ਕਿ ਤੁਹਾਡੇ ਕੋਈ ਰਿਸ਼ਤੇਦਾਰੀ ਦੇ ਵਿੱਚ, ਕੋਈ ਨੇੜੇ ਦੇ ਰਿਸ਼ਤੇਦਾਰੀ ਚ ਸੀ ਜਾਂ ਕੋਈ ਦੂਰ ਦੇ ਵਿੱਚ?
ਉਹ ਸਾਡੀ ਦੂਰ ਦੀ ਰਿਸ਼ਤੇਦਾਰੀ 'ਚ ਸੀ, ਜੋ ਕਿ ਹਾਂ ਜੋ ਕਿ ਮੇਰੇ ਡੈਡੀ ਹੈਗੇ ਆ, ਉਹਨਾਂ ਦੀ ਮੰਮੀ ਜੀ ਹੈ ਅਤੇ ਉਹਨਾਂ ਦੀ ਰਿਸ਼ਤੇਦਾਰੀ 'ਚੋਂ ਹੈਗੇ ਸੀ।
ਕੀ ਕਿਹਾ ਸੀ ਉਹਨਾਂ ਨੇ ਤੁਹਾਨੂੰ ਵੀ ਕਿਹੜੀ ਕੰਟਰੀ ਦੇ ਵਿੱਚ ਭੇਜਾਂਗੇ ਔਰ ਕਿ- ਕਿਸ ਤਰ੍ਹਾਂ ਦਾ ਵੀਜ਼ਾ ਤੁਸੀਂ ਉਹਨਾਂ ਨੂੰ ਅਪਲਾਈ ਕਰਨ ਲਈ ਕਿਹਾ ਗਿਆ ਸੀ ਔਰ ਕਿੰਨੇ ਕੁ ਪੈਸੇ ਜਿਹੜੇ ਲੱਗੇ ਆ ਤੁਹਾਡੇ?
ਅਸੀਂ ਉਹਨਾਂ ਨੂੰ ਵੀ ਕਤਰ ਦਾ ਵੀਜ਼ਾ ਬੋਲਿਆ ਸੀਗਾ ਹੈ ਨਾ, ਅਤੇ ਮ ਪਰਮਾ ਵਰਕ ਪਰਮਾਨੈਂਟ, ਜੋ ਕਿ ਉਹਨਾਂ ਨੇ ਟੂਰਿਸਟ ਵੀਜ਼ਾ ਲਗਾ ਕੇ ਸਾਨੂੰ ਦੇ ਦਿੱਤਾ ਸੀ।
ਵਰਕ ਪਰਮਿਟ।
ਇੱਕ ਜਾਅਲੀ ਟੂਲ ਜਾਅਲੀ ਵੀਜ਼ਾ ਦਿੱਤਾ ਅਤੇ
ਜਿੱਦਣ ਤੁਸੀਂ ਇੱਥੋਂ ਗਏ ਹੈ, ਮੈਂ ਮਾਂ ਪਿਓ ਨੂੰ ਨਾਲ ਲੈ ਕੇ, ਜਿੱਦਣ ਤੁਹਾਡੀ ਫਲਾਈਟ ਸੀਗੀ, ਉਸ ਦਿਨ ਤੁਹਾਡੀ ਕੋਈ ਰਾਜਕੌਰ ਨਾਲ ਗੱਲਬਾਤ ਹੋਈ ਹੈ ਜਾਂ ਜਿਹੜਾ ਤਰਸੇਮ ਤੁਸੀਂ ਏਜੰਟ ਦੱਸ ਰਹੇ ਹੋ, ਉਹਦੇ ਨਾਲ ਕੋਈ ਗੱਲਬਾਤ ਹੋਈ ਹੈ?
ਹਾਂ ਹਾਂਜੀ, ਤਰਸੇਮ ਕੌ ਤਰਸੇਮ ਸਿੰਘ ਨਾਲ ਸਾਡੀ ਗੱਲ ਹੋਈ ਸੀ। ਤਰਸੇਮ ਸਿੰਘ ਬੋਲਿਆ ਸਾਨੂੰ ਕਿ ਮੈਂ ਇੱਕ ਵਜੇ ਤੋਂ, ਤੁਸੀਂ ਦੋ ਵਜੇ ਐਂਟਰ ਹੋਣਾ ਅਤੇ ਮੈਂ ਇੱਕ ਵਜੇ ਤੁਹਾਡੇ ਕੋਲ ਪਹੁੰਚ ਜਾਵਾਂਗਾ, ਅਤੇ ਏਜੰਟ ਵੀ ਇੱਕ ਵਜੇ ਸਾਡੇ ਕੋਲ ਨਹੀਂ ਪਹੁੰਚਿਆ ਗਾ, ਜੋ ਕਿ ਅਸੀਂ ਏਜੰਟ ਵਰਗੇ ਅਤੇ ਰਾਜ ਕੌਰ ਵਰਗਿਆਂ ਨੂੰ ਫੋਨ ਲਗਾਇਆ ਅਤੇ ਉਹਨਾਂ ਨੇ ਕੋਈ ਸਾਡਾ ਫੋਨ ਨਹੀਂ ਚੱਕਿਆ ਗਾ।
ਉਸ ਤੋਂ ਬਾਅਦ ਕੀ ਹੋਇਆ? ਕਿਉਂਕਿ ਜਦੋਂ ਤੁਸੀਂ ਰਾਜਕੌਰ ਨਾਲ ਤੁਹਾਡੀ ਸ- ਰਾਬਤਾ ਨਹੀਂ ਹੋ ਸਕਿਆ ਹੈਗਾ ਔਰ ਨਾ ਹੀ ਤੁਹਾਡਾ ਏਜੰਟ ਨਾਲ ਹੋ ਸਕਿਆ, ਫਿਰ ਉਸ ਤੋਂ ਬਾਅਦ ਕਿੱਦਾਂ ਅ, ਜਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਤੁਹਾਨੂੰ ਝੱਲਣੀਆਂ ਪਈਆਂ, ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ ਇੱਥੋਂ ਮੈਨੂੰ ਬੋਰਡਿੰਗ ਪਾਸ ਮਿਲ ਚੁੱਕਿਆ ਸੀਗਾ, ਜੋ ਜੋ ਕਿ ਇੱਕ ਵੀਜ਼ਾ ਟੂਰਿਸਟ ਵੀਜ਼ਾ, ਉਹ ਸਾਨੂੰ ਨਹੀਂ ਪਤਾ ਸੀ ਕਿ ਟੂਰਿਸਟ ਵੀਜ਼ਾ ਵਾ, ਅਤੇ ਇਹਨਾਂ ਦਿੱਲੀ ਵਾਲਿਆਂ ਨੇ ਸਾਡੀ ਫਲੈਟ ਬੰਬੇ ਦੀ ਕਰਵਾ ਦਿੱਤੀ ਸੀ। ਬੰਬੇ ਤੱਕ ਮੈਂ ਪਹੁੰਚ ਚੁੱਕੀ ਸੀਗੀ ਅਤੇ ਬੰਬੇ ਜਾ ਕੇ ਮੇਰੇ ਚੈੱਕਅਪ ਚੈਕਿੰਗ ਹੋਏ ਆ ਸਾਰੇ ਫਾਰਮ ਅਤੇ ਉੱਥੇ ਚੈੱਕ ਕੀਤੇ ਆ ਅਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਤੋਂ ਦੋ ਵੀਜ਼ੇ ਲੱਗੇ ਆ, ਜੋ ਕਿ ਇੱਕ ਟੂਰਿਸਟ ਹੈ ਅਤੇ ਇੱਕ ਪਰਮਾਨੈਂਟ ਲੱਗਾ ਹੋਇਆ। ਅਤੇ ਉਹਨਾਂ ਨੇ ਇਹ ਦੇਖ ਕੇ ਅਤੇ ਮੇਰੇ 'ਤੇ ਕਾਰਵਾਈ ਕੀਤੀ ਅਤੇ ਮੈਂ ਉਹ ਮੇਰੇ ਕੋਲ ਉਦੋਂ ਫੋਨ ਸੀਗਾ ਅਤੇ ਮੈਂ ਅਤੇ ਰਾਜ ਨੂੰ ਫੋਨ ਲਾਇਆ, ਆਪਦੇ ਘਰਦਿਆਂ ਨੂੰ ਲਾਇਆ ਕਿ ਮੇਰੇ ਨਾਲ ਆਹ ਬੀਤ ਚੁੱਕੀ ਹੈ, ਅਤੇ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ, ਨਾ ਘਰਦਿਆਂ ਦਾ ਅਤੇ ਨਾ ਮੇਰਾ ਫੋਨ ਚੱਕਿਆ। ਅਤੇ ਉਸ ਤੋਂ ਬਾਅਦ ਮੈਨੂੰ jail ਵਿੱਚ ਮੇਰਾ ਫੋਨ ਫਾਨ ਸਮਾਨ ਸਮਾਨ ਸਭ ਲੈ ਲਿਆ ਗਿਆ ਸੀਗਾ। ਮੇਰੇ ਕੋਲ ਕੁਛ ਵੀ ਨਹੀਂ ਸੀਗਾ ਅਤੇ ਮੈਨੂੰ ਚੌਂਕੀ ਵਿੱਚ ਬਿਠਾ ਦਿੱਤਾ।
ਕਿੰਨੇ ਦਿਨ ਤੁਹਾਨੂੰ ਜਿਹੜੀ ਹੈ ਅ, jail ਦੇ ਵਿੱਚ ਪਰੇਸ਼ਾਨੀ ਝੱਲਣੀ ਪਈ ਔਰ ਉਸ ਤੋਂ ਬਾਅਦ ਜਦੋਂ ਫਿਰ ਮਾਂ ਪਿਓ ਨਾਲ ਸੰਪਰਕ ਕੀਤਾ ਗਿਆ, ਫਿਰ ਕਿੱਦਾਂ ਤੁਹਾਨੂੰ ਜਿਹੜਾ ਅ, ਇੱਥੇ ਲਿਆਣਾ ਲਿਆਂਦਾ ਗਿਆ?
ਮੈਂ ਸੱਤ ਦਿਨ jail ਵਿੱਚ ਰਹਿ ਕੇ ਆਈ ਹਾਂ, ਜੋ ਕਿ ਬਹੁਤ ਹੀ ਮੁਸ਼ਕਲ ਨਾਲ ਕੱਟੇ ਗਏ ਆ। ਅਤੇ ਜੋ ਮੈਂ ਆਪਦੇ ਮਮ ਘਰਦਿਆਂ ਨੂੰ ਉਦੋਂ ਹੀ ਫੋਨ ਲਗਾ ਦਿੱਤਾ ਗਿਆ ਸੀਗਾ ਅਤੇ ਉਹ ਪੁਲਿਸ ਵਾਲਿਆਂ ਨੇ ਵੀ ਫੋਨ ਲਾਇਆ ਸੀਗਾ ਘਰੇ ਅਤੇ ਉਹਨਾਂ ਨੇ ਦੱਸਿਆ ਅਤੇ ਉਹਨੂੰ ਵਕੀਲ ਵੀ ਕੀਤਾ ਸੀ, ਵਕੀਲ ਕੀਤਾ ਅਤੇ ਫਿਰ ਸਾਡੇ ਘਰਦਿਆਂ ਨੂੰ ਪਤਾ ਲੱਗਾ ਘਰੇ ਅਤੇ ਉਹ ਬਸੰਤ ਅੰਕਲ ਲੈ ਕੇ ਗਏ ਇੱਥੋਂ ਅਤੇ ਫਿਰ ਉਹ ਸਾਨੂੰ ਲੈ ਕੇ ਆਏ ਆ ਉੱਥੋਂ ਕਢਵਾ ਕੇ ਬਹੁਤ ਹੀ ਮੁਸ਼ਕਿਲ ਨਾਲ, ਜੋ ਜੋ ਕਿ ਬਹੁਤ ਜ਼ਿਆਦਾ ਪੈਸੇ ਲੱਗ ਗਏ ਆ। ਸਾ ਅਸੀਂ ਬਹੁਤ ਹੀ ਗਰੀਬ ਘਰ ਦੇ ਸੀਗੇ ਅਤੇ ਇਸ ਮੇਰਾ ਡੈਡੀ ਬਿਮਾਰ ਸੀ, ਮੇਰੇ ਤੋਂ ਸਾਡੇ ਤੋਂ ਡੈਡੀ ਤੋਂ ਕੋਈ ਕੰਮ ਨਹੀਂ ਹੁੰਦਾ ਸੀਗਾ, ਇਸ ਲਈ ਮੈਂ ਕੰਮ ਕਰਨ ਲਈ ਜਾ ਰਹੀ ਸੀ ਅਤੇ ਉਹਨਾਂ ਨੇ ਸਾਡੇ ਨਾਲ ਧੋਖਾਧੜੀ ਕੀਤੀ ਹੈ।
ਬੇਟੇ, ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਹਾਲਾਤ ਕਿੱਦਾਂ ਨੇ ਔਰ ਕਿੰਨੇ ਪਰਿਵਾਰ ਦੇ ਵਿੱਚ ਤੁਸੀਂ ਜਿਹੜੇ ਭੈਣ ਭਰਾ ਹੋ?
ਅਸੀਂ ਪਰਿਵਾਰ ਵਿੱਚ ਹੈਗੇ ਹਾਂ ਪੰਜ ਜਣੇ, ਜੋ ਕਿ ਇੱਕ ਫਾਦਰ ਸਾਹਿਬ ਹੈ, ਇੱਕ ਬ੍ਰਦਰ ਹੈ, ਇੱਕ ਮਦਰ ਹੈ, ਇੱਕ ਮੈਂ ਸੀ, ਇੱਕ ਛੋਟੀ ਭਤੀਜੀ ਸੀ। ਅਤੇ ਅਸੀਂ ਇੰਨੇ ਕੁ ਸਾਡੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੈ ਅਤੇ ਜੋ ਕਿ ਸਾਡੇ ਕੋਲ ਮੈਨੂੰ ਤੋਰਨ ਤੋਂ ਬਾਅਦ ਇੱਕ ਰੁਪਈਆ ਵੀ ਨਹੀਂ ਸਾਡੇ ਘਰ ਬਚਿਆ ਸੀਗਾ। ਅਤੇ ਹੁਣ ਮੇਰੇ ਚਾਚ ਪਿੱਛੋਂ ਜਦੋਂ ਪਤਾ ਲੱਗਿਆ ਉਹਨਾਂ ਨੂੰ ਇਹ ਗੱਲ ਹੋ ਚੁੱਕੀ ਹੈ ਅਤੇ ਰਾਜ ਕੌਰ ਵਰਗਿਆਂ ਨੂੰ, ਏਜੰਟ ਨੂੰ, ਤਰਸੇਮ ਨੂੰ ਫੋਨ ਲਾਇਆ, ਕੋਈ ਫੋਨ ਨਹੀਂ ਚੱਕਿਆ, ਕੋਈ ਕੁਝ ਨਹੀਂ ਕੀਤਾ ਉਹਨਾਂ ਨੇ। ਅੱਗੋਂ ਬੋਲਦੇ ਅਸੀਂ ਕੀ ਕਰੀਏ। ਅਤੇ ਮੇਰੇ ਘਰਦਿਆਂ ਨੇ ਫਿਰ ਇੱਥੋਂ ਕਿਸੇ ਤੋਂ ਕਰਜ਼ੇ 'ਚ ਵਿਆਜ 'ਤੇ ਪੈਸੇ ਚੱਕੇ, ਕੁਝ ਚਾਚੇ ਤਾਇਆਂ ਨੇ ਹੈਲਪ ਕੀਤੀ ਹੈ ਅਤੇ ਫਿਰ ਮੈਨੂੰ ਛੁਡਵਾ ਕੇ ਲੈ ਕੇ ਆਏ। ਅੱਜ ਅੱਜ ਘਰ ਹੀ ਲੈ ਅੱਜ ਹੀ ਲੈ ਕੇ ਆਏ ਆ ਘਰ।
ਲੱਗਦਾ ਨਹੀਂ ਬੇਟੇ ਕਿਤੇ ਨਾ ਕਿਤੇ ਇਹਦੇ 'ਚ ਮਾਪੇ ਵੀ ਜਿਹੜੇ ਜ਼ਿੰਮੇਵਾਰ ਹੈ, ਕਿਉਂਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਨਾ ਮੈਂ ਰਾਜਕੌਰ ਨੂੰ ਜਾਣਦੀ ਹਾਂ, ਨਾ ਮੈਂ ਤਰਸੇਮ ਨੂੰ ਜਾਣਦੀ, ਤੇ ਫਿਰ ਇਸ ਤਰ੍ਹਾਂ ਅਸੀਂ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਕੇ ਤੇ ਅੱਜ ਸਾਨੂੰ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਰਨਾ ਪਿਆ।
ਹਾਂਜੀ, ਉਹ ਰਾਜ ਕੌਰ ਸਾਡੀ ਦੂਰ ਦੀ ਰਿਸ਼ਤੇਦਾਰੀ ਸੀਗੀ, ਜੋ ਕਿ ਸਾਡੇ ਉਹਨੇ ਸਾ ਉਹਨੇ ਸਾਰੀ ਜ਼ਿੰਮੇਵਾਰੀ ਚੱਕੀ ਸੀਗੀ ਅਤੇ ਉਹ ਬੋਲ ਰਹੀ ਸਨ ਤੁਹਾਡੀ ਕੁੜੀ ਨੂੰ ਕੋਈ ਮੁਸ਼ਕਿਲ ਨਹੀਂ ਹੋਊਗੀ, ਅਤੇ ਸਾਨੂੰ ਮੁਸ਼ਕਿਲ ਹੋ ਚੁੱਕੀ ਸੀ ਅਤੇ ਹੁਣ ਉਹ ਕੋਈ ਫੋਨ ਨਹੀਂ ਚੱਕਿਆ। ਜਦੋਂ ਉਹਨੂੰ ਅੱਜ ਪਤਾ ਲੱਗਿਆ ਕਿ ਕੁੜੀ ਘਰ ਆ ਗਈ ਹੈ ਅਤੇ ਅੱਜ ਉਹਨੇ ਫੋਨ ਲਾਇਆ ਅਤੇ ਅੱਜ ਵੀ ਕੁਝ ਨਹੀਂ ਬੋਲੀ। ਅਸੀਂ ਕਿਹਾ ਇੰਨੇ ਪੈਸੇ ਲੱਗ ਗਏ ਆ, ਹੁਣ ਅਸੀਂ ਕੀ ਕਰੀਏ, ਅਸੀਂ ਕਿੱਥੋਂ ਦਈਏ ਹੁਣ? ਅਸੀਂ ਕਿਹਾ ਸਾਡੇ ਪੈਸੇ ਹੁਣ ਤੁਸੀਂ ਕਰੋ ਕੁਝ ਹੱਲ ਸਾਡਾ, ਅਤੇ ਅੱਗੋਂ ਸਾਡਾ ਫੋਨ ਕੱਟ ਗਈ ਆ।
ਹੁਣ ਤੁਹਾਨੂੰ ਬਸੰਤ ਸਿੰਘ ਜੀ ਇੱਥੇ ਲੈ ਕੇ ਆਏ ਆ, ਫਿਰ ਜਿਹੜੇ ਹੁਣ ਤੁਹਾਡੇ ਪੈਸੇ ਜਿਹੜੇ ਲੱਗੇ ਉਹ ਫਿਰ ਕਿੱਦਾਂ ਇਕੱਠੇ ਹੋਏ ਆ, ਕਿੱਥੋਂ ਲੈ ਕੇ ਤੁਸੀਂ ਫੜ ਧੜ ਕੇ ਲੈ ਕੇ ਲੈ ਕੇ ਆਏ?
ਉਹ ਕੋ ਕੁਝ ਬਸੰਤ ਅੰਕਲ ਨੇ ਦਵਾਏ ਆ ਬਾਹਰੋਂ ਵਿਆਜ ਵਿਊਜ 'ਤੇ, ਕੁਝ ਅਸੀਂ ਮੇਰੇ ਚਾਚੇ ਤਾਇਆਂ ਨੇ ਘਰਾਂ ਵਿੱਚੋਂ ਇਕੱਠੇ ਕੀਤੇ ਹੈ, ਹੈ ਨਾ, ਫਿਰ ਲੈ ਕੇ ਆਏ।
ਬੇਟੇ, ਕੀ ਸੁਨੇਹਾ ਦਿਓਗੇ ਉਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਹੈ ਬਗੈਰ ਪੁਸ਼ਟੀ ਤੋਂ ਬੱਚਿਆਂ ਨੂੰ ਜਿਹੜੇ ਬਾਹਰ ਭੇਜ ਦਿੰਦੇ ਹੈ ਤੇ ਕਿਤੇ ਨਾ ਕਿਤੇ ਜਿਹੜਾ ਇਹ ਸਭ ਤੋਂ ਵੱਡੀ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਉਹ ਹੁਣ ਹੁਣ ਕੋਈ ਜਿਸ ਤਰ੍ਹਾਂ ਮੇਰੇ ਨਾਲ ਹੋ ਚੁੱਕੀ ਆ, ਅੱਗੇ ਕਿਸੇ ਨਾਲ ਨਾ ਹੋਵੇ ਅਤੇ ਕੋਈ ਵੀ ਕਿਸੇ ਵੀ ਏਜੰਟ 'ਤੇ ਹੈ ਨਾ ਵਿਸ਼ਵਾਸ ਨਾ ਕਰੇ ਅਤੇ ਜਿਵੇਂ ਵੀ ਹੈ ਘਰ ਹੀ ਰਹੋ ਆਪਣੇ ਅਤੇ ਬਾਹਰ ਜਾਣ ਦੀ ਕੋਸ਼ਿਸ਼ ਨਾ ਕਰੋ। ਘਰ ਜਿਸ ਤਰ੍ਹਾਂ ਦੇ ਹਾਲਾਤ ਹੈ, ਕਾ ਆਪਣਾ ਕੰਮ ਚਲਾਓ, ਕੋਈ ਕੋਈ ਬਾਹਰ ਜਾਣ ਦਾ ਨਾ ਸੋਚੇ।
ਬਿਲਕੁਲ, ਇਹ ਬੱਚੀ ਹੈ, ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਕਸੂਰਵਾਰ ਦੱਸ ਰਹੀ ਹੈ, ਕਿਉਂਕਿ ਗਰੀਬੀ ਨੂੰ ਲੈ ਕੇ ਜਿਹੜਾ ਪੈਸਿਆਂ ਦੇ ਲਾਲਚ ਨੂੰ ਕਹਿ ਲਓ ਜਾਂ ਚਾਹਤ ਨੂੰ ਕਹਿ ਲਓ, ਵਿਦੇਸ਼ ਦੇ ਵਿੱਚ ਜਿਹੜਾ ਘਰ ਦਾ ਰੋਜੀ ਰੋਟੀ ਕਮਾਉਣ ਲਈ ਗਏ ਸੀ, ਪਰ ਕਿਤੇ ਨਾ ਕਿਤੇ ਜਿਹੜੀ ਉਹਨੂੰ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪਿਆ। ਪਰਿਵਾਰ ਦੇ ਵਿੱਚ ਹੋਰ ਵੀ ਨੇ, ਪਿਤਾ ਜੀ ਗੱਲ ਬੈਠੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮਹਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ Tarkhanwadh ਹੈ ਜੀ।
ਬੇਟੀ ਵਿਦੇਸ਼ ਦੇ ਵਿੱਚ ਭੇਜੀ ਸੀ, ਕੀ ਕਾਰਨ ਕੀ ਬਣਿਆ? ਕਿਉਂਕਿ ਬੇਟੀ ਨੇ ਦੱਸਿਆ ਕਿ ਸੱਤ ਦਿਨ ਜੇਲ੍ਹ ਕੱਟਣੀ ਪੈ ਗਈ ਹੈ। ਕੀ ਕਾਰਨ ਨਿਕਲ ਕੇ ਸਾਹਮਣੇ ਆਇਆ ਹੈ ਵੀ ਅੱਜ ਜਿਹੜੀ ਇੰਨੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਸਾਨੂੰ ਜੀ ਤਕਰੀਬਨ ਗੁੰਮਰਾਹੀ ਕਰੀ ਗਈ ਜੀ ਲੜਕੀ ਨੂੰ, ਤਕਰੀਬਨ ਬਹੁਤ ਜ਼ਿਆਦਾ ਗੁੰਮਰਾਹ ਕੀਤਾ ਰਾਜ ਕੌਰ ਨੇ। ਛੇਤੀ ਕਰੋ, ਪਾਸਪੋਰਟ ਬਣਾਓ, ਪਾਸਪੋਰਟ ਬਣਾਓ। ਜਦੋਂ ਪਾਸਪੋਰਟ ਬਣਵਾਤਾ, ਛੇਤੀ ਲਗਾ ਮੈਨੂੰ ਭੇਜੋ, ਪਾਸਪੋਰਟ ਦੀਆਂ ਫੋਟੋਆਂ ਭੇਜੋ। ਪਾਸਪੋਰਟ ਦੀਆਂ ਫੋਟੋਆਂ ਭੇਜੀਆਂ, ਕੁੜੀ ਲੜਕੀ ਨੇ ਭੇਜੀਆਂ। ਮੈਂ ਪੁੱਛਿਆ ਵੀ ਫੋਟੋਆਂ ਭੇਜ, ਕਹਿੰਦਾ ਭੇਜਤੀਆਂ। ਫਿਰ ਉਸ ਤੋਂ ਬਾਅਦ ਜਦੋਂ ਫੋਟੋਆਂ ਭੇਜੀਆਂ, ਮੈਂ ਫਿਰ ਰਾਜ ਕੌਰ ਨੂੰ ਕਿਹਾ, ਮੈਂ ਗੁੱਡੀ ਦੇਖੋ ਪਾਸਪੋਰਟ ਦੀਆਂ ਫੋਟੋਆਂ ਭੇਜਤੀਆਂ ਅਤੇ ਤੁਸੀਂ ਆਪਦਾ ਲੜਕੀ ਬਣਾ ਕੇ ਰੱਖਣੀ। ਕਹਿੰਦਾ ਅੰਕ- ਅੰਕਲ ਤੂੰ ਬੇਫਿਕਰ ਹੈ, ਅਸੀਂ ਅੱਗੇ ਵੀ ਚਾਰ ਅੱਠ ਦਸ ਕੁੜੀਆਂ ਅੱਗੇ ਵੀ ਲੈ ਕੇ ਗਏ ਹਾਂ, ਅਸੀਂ ਆਪਦੀਆਂ ਲੜਕੀਆਂ ਬਣਾ ਕੇ ਰੱਖਦੇ ਹਾਂ ਅਤੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਆਊਗੀ ਅਤੇ ਮੈਂ ਤੁਹਾਡੀ ਗੱਲ ਫੋਨ 'ਤੇ ਕਰਵਾਊਂਗੀ ਤਰਸੇਮ ਸਿੰਘ ਹੈ ਕੋਈ ਏਜੰਟ ਬਾਘੇ ਪੁਰਾਣੇ ਤੋਂ, ਇਹ ਵੀ ਸਾਨੂੰ ਉਹਨੇ ਗੱਲ ਦੱਸੀ। ਮੈਂ ਕਿਹਾ ਵੀ ਸਾਈ ਤਾਂ ਜਾਣਦੇ ਨਹੀਂ ਤਰਸੇਮ ਨੂੰ, ਇਹ ਤਾਂ ਸਿਰਫ ਤੇਰੇ ਤੁਹਾਡੇ ਨਾਲ ਰਿਸ਼ਤੇਦਾਰੀ ਰਲਦੀ ਕਰਕੇ ਤੁਹਾਨੂੰ ਅਸੀਂ ਮਾੜਾ ਮੋਟਾ ਜਾਣਦੇ ਹਾਂ। ਕਹਿੰਦੇ ਤੁਸੀਂ ਬੇਫਿਕਰ ਹੋ, ਜੋ ਮੈਂ ਬੈਠੀ ਹਾਂ ਅਤੇ ਤਰਸੇਮ ਬੈਠਾ, ਤਰਸੇਮ ਦੀ ਜ਼ਿੰਮੇਵਾਰੀ ਅਤੇ ਸਾਡੀ ਜ਼ਿੰਮੇਵਾਰੀ ਹੈ। ਉਹਦੀ ਰਿਕਾਰਡ ਵੀ ਸਾਡੇ ਕੋਲੇ ਅਸੀਂ ਭਰਦੇ ਰਹੇ ਨਾਲ ਦੀ ਨਾਲ। ਜਿਹੜਾ ਮੋਬਾਇਲ ਉੱਥੇ ਬੰਬਈ ਹੈ ਉਹਦੇ ਵਿੱਚ ਹੀ ਸਾਰੀਆਂ ਰਿਕਾਰਡਾਂ ਸੀ ਉਹਦੀਆਂ, ਜਿਵੇਂ ਕਹਿੰਦੇ ਰਹੇ ਉਵੇਂ ਰਿਕਾਰਡ ਨਾਲ ਦੀ ਨਾਲ ਰਿਕਾਰਡਾਂ ਵੀ ਕਰੀ ਗਏ। ਇਹਨੇ ਕਿਹਾ ਵੀ ਬੇਫਿਕਰ ਹੋ, ਬੱਚੀ ਬਣਾ ਕੇ ਜਾਵਾਂਗੇ, ਵੀ ਅੰਕਲ ਤੁਹਾਨੂੰ ਕੋਈ ਫਿ- ਫਿਕਰ ਨਹੀਂ ਕਰਨ ਦੀ ਲੋੜ, ਅਸੀਂ ਸਾਡੀ ਹੋਈ ਲੜਕੀ ਹੈ, ਅਸੀਂ ਘਬਰਾਉਣ ਦੀ ਕੋਈ ਲੋੜ ਨਹੀਂ, ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ, ਅਸੀਂ ਆਪਦੇ ਕੋਲ ਰੱਖਾਂਗੇ ਤੈਨੂੰ, ਪੈਸੇ ਵੀ ਦੋ ਸੈਲਰੀਆਂ ਅਸੀਂ ਲਵਾਂਗੇ ਹੋਰ। ਅਤੇ ਤੀਹ ਹਜ਼ਾਰ ਰੁਪਏ ਸਾਤੋਂ ਟਰਾਂਸਫਾਰਮ ਪਵਾਇਆ, ਮੁੜ ਕੇ ਚ ਪੰਜਾਹ ਹਜ਼ਾਰ ਰੁਪਇਆ ਨੇ ਸਾਤੋਂ ਝੜਕ ਲਿਆ। ਅਤੇ ਕਹਿੰਦੇ ਵੀ ਬੇਫਿਕਰ। ਤੀਜੇ ਦਿਨ ਬਾਅਦ ਇਹਨਾਂ ਨੇ ਵੀਜ਼ਾ ਭੇਜਤਾ। ਉਹ ਕਹਿੰਦੇ ਵੀ ਤੁਹਾਡੀ ਤੇਰ੍ਹਾਂ ਤਰੀਕ ਦੀ, ਕਹਿੰਦਾ ਵੀ ਤੁਸੀਂ ਗੁੱਡੀ ਦੀ ਤਿਆਰੀ ਕਰ ਦਿਓ ਅਤੇ ਅਸੀਂ ਆ ਜਾਂਗੇ। ਅਤੇ ਤੇਰ੍ਹਾਂ ਤਰੀਕ ਨੂੰ ਕਹਿੰਦਾ ਵੀ ਮੈਂ ਬਾਰ੍ਹਾਂ ਤਰੀਕ ਨੂੰ ਕਹਿੰਦਾ ਮੈਂ ਮੈਡੀਕਲ ਕੁੜੀਆਂ ਦਾ ਕਰਾਉਣ ਜਾਣਾ ਵਾ, ਅਤੇ ਮੈਂ ਤੇਰ ਤੇਰ੍ਹਾਂ ਤਰੀਕ ਨੂੰ ਬਾ ਇੱਕ ਵਜੇ ਮੈਂ ਤੁਹਾਡੇ ਕੋਲੇ ਦਿੱਲੀ ਏਅਰਪੋਰਟ 'ਤੇ ਮਿਲੂੰਗਾ ਤੁਹਾਨੂੰ। ਉਦੋਂ ਪਹਿਲਾਂ ਤੁਹਾਡੀ ਹੈਗੀ ਐਂਟਰੀ ਦੋ ਵਜੇ, ਆਪਾਂ ਐਂਟਰੀ ਉਹ ਤੋਂ ਬਾਅਦ ਕਰਾਂਗੇ। ਠੀਕ ਹੈ ਠੀਕ। ਅਸੀਂ ਜੀ ਸਵਾ ਦੋ ਵਜੇ ਤੱਕ ਅਸੀਂ ਹੁਣ ਉਡੀਕਦੇ ਰਹੇ। ਅਸੀਂ ਰਸਤੇ ਦੇ ਵਿੱਚ ਇੱਕ ਹੋਟਲ ਸੀਗਾ, ਅਸੀਂ ਉੱਥੇ ਦੋ ਘੰਟੇ ਰੁਕੇ ਵੀ, ਉੱਥੇ ਗੱਲ ਵੀ ਕੀਤੀ ਵੀ ਅਸੀਂ ਫਲਾਨੀ ਜਗ੍ਹਾ 'ਚ ਪਹੁੰਚ ਗਏ, ਵੀ ਭਾਈ ਜਿਹੜਾ ਤੁਸੀਂ ਇੱਕ ਵੀਜ਼ਾ ਕਹਿੰਦੇ ਭਾਈ ਸਾਡਾ ਉਹ ਆਇਆ ਨਹੀਂ ਹਜੇ। ਉਹ ਕਹਿੰਦੇ ਵੀ ਤੁਸੀਂ ਏਅਰਪੋਰਟ ਤੋਂ ਉੱਪੜੋ, ਮੈਂ ਵੀ ਉੱਥੇ ਆਉਣਾ। ਅਤੇ ਉਦੋਂ ਮੁੜ ਕੇ ਸਾਡੀ ਕੋਈ ਗੱਲ ਨਹੀਂ ਹੋਈ। ਉਦੋਂ ਮੁੜ ਕੇ ਜਦੋਂ ਇਹਨੇ ਪਹੁੰਚ ਗਈ ਇੱਥੋਂ ਬੰਬੇ, ਦਿੱਲੀ ਤੋਂ ਬੰਬੇ ਪਹੁੰਚ ਗਈ, ਉਦੋਂ ਮੁੜ ਕੇ ਇਹਨੇ ਕੋਈ ਆਪਦੇ ਕਾਗਜ਼ ਪੱਤਰ ਦਿਖਾਏ, ਜਿਵੇਂ ਜਿਵੇਂ ਉਹ ਕਹੀ ਗਏ ਉਵੇਂ ਦਿਖਾਏ। ਅਤੇ ਉਹਦੇ ਵਿੱਚੋਂ ਜਦੋਂ ਕੰਪਿਊਟਰ ਦੇ ਵਿੱਚ ਪਾਏ, ਉਹ ਇਹਦੇ ਲੜਕੀ ਦੇ ਦੋ ਵੀਜ਼ੇ ਕੰਪਿਊਟਰ ਦੇ ਵਿੱਚੋਂ ਬੋਲੇ। ਉਹਨਾਂ ਨੇ ਉਹ ਜਦੋਂ ਦੋ ਬੋਲੇ ਅਤੇ ਕਹਿੰਦੇ ਕਾਹਦੇ ਲਈ ਚੱਲੀ ਆ? ਕਹਿੰਦੇ ਵੀ ਮੈਂ ਤਾਂ ਵੀ ਆਪਦੇ ਹੁਣ ਜਿਹੜੇ ਹਿਸਾਬ ਨਾਲ ਕਿਹਾ ਵੀ ਕੰਮ ਦੇ ਲਈ ਚੱਲੀ ਆ, ਵੀ ਕੰਮ ਕਰਨ ਚੱਲੀ ਆ, ਉਸ ਹਿਸਾਬ ਨਾਲ ਇਹਨੇ ਕਹਿਣਾ ਸੀਗਾ। ਅਤੇ ਉਹ ਕਹਿੰਦੀ ਤੇਰੇ ਕੋਲ ਦੋ ਵੀਜ਼ੇ ਆ। ਕਹਿੰਦੇ ਵੀ ਮੈਨੂੰ ਨਹੀਂ ਪਤਾ, ਵੀ ਮੈਂ ਤਾਂ ਪਹਿਲੀ ਵਾਰ ਚੱਲੀ, ਮੈਂ ਮੈਂ ਤਾਂ ਬੱਚੀ ਆ, ਮੈਨੂੰ ਤਾਂ ਹਜੇ ਕਿਸੇ ਗੱਲ ਦਾ ਪਤਾ ਨਹੀਂ ਗਾ। ਅਤੇ ਉਸੇ ਟਾਈਮ ਇਹਨੂੰ ਅਰੈਸਟ ਕਰਤੀ ਜੀ। ਅਰੈਸਟ ਕਰਕੇ ਅਤੇ ਇਸੇ ਲੜਕੀ ਤੋਂ ਮੰਗਿਆ ਵੀ ਦੂਜਾ ਵੀ ਏਜੰਟ ਕਿਹੜਾ, ਇਹਨੇ ਫਿਰ ਦੱਸਿਆ ਵੀ ਮੇਰਾ ਤਰਸੇਮ ਸਿੰਘ ਏਜੰਟ ਹੈ, ਵੀ ਸਾਨੂੰ ਉਹਨੇ ਭੇਜੀ ਹੈ। ਉਹ ਕਹਿੰਦੇ ਵੀ ਉਹਦਾ ਨੰਬਰ, ਫਿਰ ਉਹਨੇ ਆਪਦੇ ਮੋਬਾਇਲ ਦੇ ਵਿੱਚੋਂ ਨੰਬਰ ਕੱਢ ਕੇ ਵੀ ਦਿੱਤਾ ਸੀਗਾ ਉਹਨਾਂ ਨੂੰ। ਅਤੇ ਉਦੋਂ ਮੁੜ ਕੇ ਜੇ ਫਿਰ ਥੋੜ੍ਹੇ ਟਾਈਮ ਬਾਅਦ ਹੀ ਪੰਜ ਸੱਤ ਕੁ ਮਿੰਟਾਂ ਬਾਅਦ ਹੀ ਸਾਨੂੰ ਫੋਨ ਕਰਤਾ। ਅਸੀਂ ਹਜੇ ਬੱਧਨੀ ਪਹੁੰਚੇ ਸੀ ਜਦੋਂ ਸਾਡੇ ਕੋਲ ਫੋਨ ਆ ਗਿਆ। ਉਹ ਕਹਿੰਦੇ ਵੀ ਐਂ ਕਰਕੇ ਅਤੇ ਤੁਹਾਡੀ ਲੜਕੀ ਕਰਮਜੀਤ ਕੌਰ ਸੀਗਾ, ਹਾਂਜੀ, ਵੀ ਤੁਹਾਡੀ ਕਹਿੰਦੇ ਮੈਸੇਜ ਦੇ ਵਿੱਚ ਫਸ ਗਈ ਹੈ ਅਤੇ ਇਹ 'ਤੇ ਤੁਸੀਂ ਏਜੰਟ ਦਾ ਨੰਬਰ ਦਿਓ ਜਿਹਨੇ ਤੁਹਾਨੂੰ ਭੇਜੀ ਹੈ। ਇਹ ਕਿਹਾ ਵੀ ਏਜੰਟ, ਅਸੀਂ ਉਸੇ ਵਾਰ ਏਜੰਟ ਨੂੰ ਲਾਇਆ, ਉਹਦੇ ਬਾਅਦ ਸਾਡੇ ਕੋਈ ਏਜੰਟ ਦਾ ਫੋਨ ਸਾਨੂੰ ਚੱਕਿਆ ਨਹੀਂ ਕਿਸੇ ਨੇ ਜੀ।
ਕਿੰਨੇ ਦਿਨ ਰਹੀ ਹੈ ਬੱਚੀ jail ਦੇ?
ਬੱਚੀ ਸਾਡੀ ਰਹੀ ਹੈ, ਬਹੁਤ ਮੁਸ਼ਕਿਲ ਵਾਲੀ ਗੱਲ ਵਾਂਗੂ ਰਹੀ ਹੈ, ਤਕਰੀਬਨ ਸੱਤ ਦਿਨ ਦੇ jail ਦੇ ਵਿੱਚ ਰਹੀ ਹੈ। ਇਹਨੇ ਕੋਈ ਰੋਟੀ ਨਹੀਂ ਖਾਧੀ, ਇਕੱਲੀ ਚਾਹ 'ਤੇ ਰਹੀ ਹੈ ਇਹ। ਸੱਤ ਦਿਨ ਇਕੱਲੀ ਚਾਹ ਪੀਂਦੀ ਰਹੀ। ਇੱਕ ਉੱਥੇ ਲੜਕੀ ਸੀਗੀ, ਉਹ ਜਾਂਦੀ ਬਾਰਾਂ ਤੇਰਾਂ ਸਾਲ ਤੋਂ ਅੰਦਰ ਹੀ ਰਹਿ ਰਹੀ ਸੀਗੀ, ਮੁਸਲਮਾਨਾਂ ਦੀ ਸੀ। ਉਹ ਇਹਨੂੰ ਬਿਸਕੁਟ ਜ਼ਰੂਰ ਲਿਆ ਕੇ ਦਿੰਦੀ ਸੀ, ਬਿਸਕੁਟ ਖਾਂਦੀ ਸੀਗੀ, ਹੋਰ ਬਿਲਕੁਲ ਇਕੱਲੀ ਚਾਹ ਹੀ ਪੀਂਦੀ, ਨਾ ਸ਼ਾਮ ਨੂੰ ਰੋਟੀ ਨਾ ਸੁਬਾਹ ਰੋਟੀ।
ਜਦੋਂ ਤੁਹਾਨੂੰ ਪਤਾ ਹੀ ਨਹੀਂ ਸੀਗਾ, ਨਾ ਤੁਸੀਂ ਤਰਸੇਮ ਨੂੰ ਜਾਣਦੇ ਆ, ਨਾ ਤੁਸੀਂ ਉਹ ਰਾਜ ਕੌਰ ਨੂੰ ਜਾਣਦੇ, ਫਿਰ ਕਿਸ ਤਰ੍ਹਾਂ ਮਤਲਬ ਤੁਹਾਨੂੰ ਵਿਸ਼ਵਾਸ ਹੋ ਗਿਆ ਵੀ ਆਪਾਂ ਆਪਣੀ ਬੇਟੀ ਨੂੰ ਵਿਦੇਸ਼ ਭੇਜੀਏ, ਉਹ ਵੀ ਬੇਗਾਨੇ ਹੱਥੀਂ?
ਉਹ ਵੀ ਤਕਰੀਬਨ ਵਿਸ਼ਵਾਸ ਦਵਾਈ ਗਈ ਜੀ, ਫੋਨ 'ਤੇ ਵਿਸ਼ਵਾਸ ਹੀ ਦਵਾਈ ਗਈ ਵੀ ਸਾਡੇ ਆਪਣੇ ਰਿਸ਼ਤੇਦਾਰੀਆਂ ਰਲਦੀ ਆ ਰਲਦੀ ਹੈ, ਕਿ ਵੀ ਚਲੋ ਠੀਕ ਹੈ। ਫਿਰ ਅਸੀਂ ਜਿਹੜੀ ਉਹਦੀ ਭੈਣ ਸੀ, ਫਿਰ ਅਸੀਂ ਉਹਨਾਂ ਕੋਲੇ ਗਏ। ਉਹ ਕਹਿੰਦੇ ਵੀ ਠੀਕ ਹੈ, ਮੇਰੀ ਭੈਣ ਹੈ, ਕੋਈ ਘਬਰਾਉਣ ਦੀ ਕੋਈ ਲੋੜ ਨਹੀਂ। ਅੱਗੇ ਵੀ ਕਹਿੰਦਾ ਕੁੜੀਆਂ ਲੈ ਕੇ ਗਏ ਇਹ ਕੋਈ। ਅਸੀਂ ਉਹਨਾਂ ਦੇ ਕਰਕੇ ਹੀ ਵਿਸ਼ਵਾਸ ਅਸੀਂ ਪੂਰਾ ਹੀ ਕਰ ਲਿਆ।
ਫਿਰ ਉਸ ਤੋਂ ਬਾਅਦ ਕੀ ਹੋਇਆ, ਲੈ ਕੇ ਕੌਣ ਆਇਆ, ਕਿੱਦਾਂ ਜਿਹੜਾ ਰਾਬਤਾ ਹੋਇਆ, ਫਿਰ ਕਿੱਦਾਂ ਬੇਟੀ ਨੂੰ ਜਿਹੜਾ ਘਰੇ ਲੈ ਕੇ ਆਏ ਹੋ?
ਅਸੀਂ ਜੀ ਤਕਰੀਬਨ ਅਸੀਂ ਪਹਿਲਾਂ ਗੱਲ ਸੁਣੀ ਸੀਗੀ, ਬਸੰਤ ਸਾਡੇ ਨਾਲ ਦੇ ਪਿੰਡ ਡਾਲਾ ਪਿੰਡ ਹੈ ਜੀ, ਉਹ ਤਕਰੀਬਨ ਬਖਰੀਨ ਦੇ ਵਿੱਚੋਂ ਤਿੰਨ ਲੜਕੀਆਂ ਲੈ ਕੇ ਆਇਆ ਸੀਗਾ ਪਿਛਲੇ ਸਾਲ ਹੀ ਜਨਵਰੀ 'ਚ ਅਤੇ ਸਤਾਈ ਅਠਾਈ ਜਨਵਰੀ ਨੂੰ ਲੈ ਕੇ ਆਇਆ ਸੀਗਾ। ਅਸੀਂ ਗੱਲ ਸੁਣੀ ਵੀ ਸੀ ਅਤੇ ਅਸੀਂ ਵੀ ਸਾਡੀ ਊਂ ਵੀ ਉਹਦੇ ਨਾਲ ਮੁਲਾਕਾਤ ਹੁੰਦੀ ਹੋਈ ਰਹਿੰਦੀ ਹੈ ਅਤੇ ਉਹਦੇ ਮੂਹਰੇ ਜਦੋਂ ਇੱਥੇ ਗਏ, ਗੱਲਬਾਤ ਕੀਤੀ ਅਤੇ ਮੇਰਾ ਵੱਡਾ ਭਰਾ ਕਹਿੰਦਾ ਵੀ ਆਪਾਂ ਡਾਲੇ ਚੱਲੀਏ। ਅਸੀਂ ਡਾਲੇ ਚਲੇ ਗਏ। ਡਾਲੇ ਚਲੇ ਗਏ, ਮੈਂ ਪੁੱਛਿਆ ਵੀ ਕਿੱਥੇ ਜਾਣਾ? ਕਹਿੰਦੇ ਡਾਲੇ ਫਲਾਣੇ ਥਾਂ ਘਰ ਹੈ। ਮੈਂ ਕਿਹਾ ਵੀ ਉਹ ਚੱਲ ਮੇਰਾ ਵੀ ਯਾਰ ਦੋਸਤ ਹੈ। ਅਸੀਂ ਜੀ ਡਾਲੇ, ਇੱਕ ਮੇਰਾ ਵੱਡਾ ਭਰਾ, ਇੱਕ ਮੇਰੇ ਘਰ ਵਾਲੀ, ਅਸੀਂ ਉੱਥੇ ਜਾ ਕੇ ਦੁੱਖ ਰੋਇਆ ਵੀ ਬਾਈ ਸਾਡੇ ਨਾਲ ਆਹ ਗੱਲਬਾਤ ਬਣ ਗਈ। ਇਹਦੇ ਦੋ ਲੜਕੇ ਲੜਕੇ ਹੀ ਹੈ, ਲੜਕੇ ਇਹਦੇ ਹੈ ਨਹੀਂ। ਇਹਨੇ ਉਸ ਗੱਲ 'ਤੇ ਅੱਖਾਂ ਦੇ ਵਿੱਚ ਅਸੀਂ ਵੀ ਰੋਇਆ, ਇਹ ਵੀ ਰੋਣ ਲੱਗ ਗਿਆ। ਬਸੰਤ ਵੀ ਸਾਡੇ ਨਾਲ ਬਹੁਤ ਉਹਦੇ ਸਾਡੇ ਨਾਲ ਗੱਲ ਕੀਤੀ ਹੈ। ਚਾ ਪਸ਼ੂ ਇਹਨੇ ਉਹ ਛੱਡ ਤੇ ਉਸੇ ਵਾਸਤੇ ਕਹਿੰਦਾ ਵੀ ਤੁਸੀਂ। ਫਿਰ ਉਸੇ ਟਾਈਮ ਵਕੀਲ ਦਾ ਫੋਨ ਲਾਇਆ, ਉਹ ਕਹਿੰਦੇ ਵੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਤੁਹਾਡਾ ਲੱਗ ਜੂਗਾ। ਵਕੀਲ ਨਾਲ ਜਦੋਂ ਗੱਲ ਕੀਤੀ, ਅਸੀਂ ਫਿਰ ਆ ਕੇ ਇਹ ਕਹਿੰਦੇ ਪੈਸਾ ਦਾ ਬੰਦੋਬਸਤ ਆਪ ਕਰ ਗਏ ਆਪਾਂ। ਫਿਰ ਇਹ ਕਹਿੰਦੇ ਵੀ ਬਾਈ ਮੇਰੇ ਕੋਲ ਤਾਂ, ਮੈਂ ਇਹ ਗੱਲ ਕਹੀ, ਮੇਰੇ ਕੋਲ ਬਾਈ ਹੁਣ ਇਸ ਟਾਈਮ ਦੇ ਵਿੱਚ ਦਸ ਰੁਪਈਏ ਵੀ ਹੈ ਨਹੀਂ ਸੀ ਉਸ ਟਾਈਮ ਦੇ ਵਿੱਚ। ਅਸੀਂ ਫਿਰ ਭੈਣ ਭਰਾਵਾਂ ਦੇ ਇੱਥੇ ਕਿਸੇ ਦੀ ਮਿਹਨਤ ਕੀਤੀ। ਮੈਂ ਕਿਹਾ ਵੀ ਵੇਖ, ਮੈਂ ਘਰ ਗਹਿਣੇ ਕਰ ਦੂੰਗਾ। ਗਹਿਣੇ ਕਰਕੇ ਬਾਈ ਆਪਾਂ ਲੜਕੇ ਨੂੰ ਛੁਡਾ ਕੇ ਲੈ ਗਏ, ਪਰ ਕੋਈ ਪਰ ਘਰ ਵਿੱਚ ਆਪਾਂ ਲੜਕੇ ਦਾ ਬੰਦੋਬਸਤ ਕਰੀਏ। ਫਿਰ ਭੈਣ ਭਰਾਵਾਂ ਦੀ ਮਿਹਨਤ ਕੀਤੀ ਕਿ ਪੱਗ ਸਿੱਟੀ, ਕਿਸੇ ਨੂੰ ਕਿਉਂ ਕੀਤਾ, ਕਿਸੇ ਨੇ ਪੰਜ ਦਿੱਤਾ, ਕਿਸੇ ਨੇ ਦਸ ਦਿੱਤਾ ਕਿਸੇ ਨੂੰ। ਮੈਂ ਕਿਹਾ ਵੀ ਜਿੰਨੇ ਜਿਵੇਂ ਤੁਸੀਂ ਪੈਸੇ ਦੇਈ ਜਾਓ ਮੈਂ ਮੋੜੀ ਜਾਊਂਗਾ, ਪਰ ਮੋੜਨਗੇ ਬਾਈ ਮੈਥੋਂ ਹੌਲੀ ਹੌਲੀ ਕਰਕੇ ਮੋੜੂ ਜ਼ਰੂਰ। ਜੇ ਜਿਉਂਦਾ ਰਿਹਾ ਤਾਂ ਮੋੜੂ, ਜੇ ਭਾਈ ਮਰ ਗਿਆ ਤਾਂ ਕੀ ਕਹਿ ਸਕਦੇ।
ਕਿੰਨੇ ਕੁ ਪੈਸੇ ਆ ਜਿਹੜੇ ਹੁਣ ਤੱਕ ਖਰਚਾ ਆ ਗਿਆ? ਜੇਕਰ ਗੱਲ ਕੀਤੀ ਜਾਵੇ ਵੀਜ਼ੇ ਦੀ, ਵੀਜ਼ੇ ਤੋਂ ਬਾਅਦ ਵੀ ਜਿਹੜਾ ਹੁਣ ਜਿਹੜਾ ਤੁਸੀਂ ਲੈ ਕੇ ਆਏ ਆ ਬੱਚੇ ਨੂੰ, ਕਿੰਨੇ ਕੁ ਪੈਸੇ ਜਿਹੜੇ ਹੁਣ ਤੱਕ ਲੱਗ ਚੁੱਕੇ?
ਘੱਟੋ ਘੱਟ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਏ ਦੇ ਲਗਭਗ ਲੱਗ ਚੁੱਕਿਆ, ਜਿਹੜਾ ਜਦੋਂ ਲੜਕੀ ਲਿਆਉਣ ਲਿਆਉਣ ਸੀ ਜੀ, ਵੀਜ਼ੇ ਤੋਂ ਸੁੱਟ ਹੈ ਜੀ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ?
ਪਰਿਵਾਰ ਦੇ ਹਾਲਾਤ ਜੀ ਬਹੁਤ ਮਾੜੇ ਹਾਲਾਤ ਹੈ ਜੀ। ਸਾਡੇ ਕੋਲ ਤਾਂ ਘਰੇ ਆਟਾ ਵੀ ਕਣਕ ਵੀ ਹੈ ਨਹੀਂ ਜੀ ਖਾਣ ਵਾਸਤੇ, ਹੋਰ ਦੁੱਧ ਲਿਆਉਣ ਨੂੰ ਤਾਂ ਕਿੱਧਰੇ ਲੱਗੇ ਜੀ। ਇਹਨੇ
ਕੀ ਕਹੋਗੇ ਜਿਹੜਾ ਅੱਜ ਬਸੰਤ ਸਿੰਘ ਨੇ ਐਡਾ ਵੱਡਾ ਜਿਹੜਾ ਜਿਗਰਾ ਕੱਢਿਆ, ਤੁਹਾਡੇ ਨਾਲ ਗਏ ਆ, ਬੇਟੀ ਨੂੰ ਘਰੇ ਲਿਆਂਦਾ ਹੈਗਾ?
ਅਸੀਂ ਜੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨੂੰ ਕਿਹਾ ਵੀ ਤੇਰੀ ਮੇਰੀ ਲੜਕੀ ਨਹੀਂ ਤੇਰੀ ਲੜਕੀ। ਇਹਦਾ ਅਸੀਂ ਸਾਡੇ ਪਿੰਡ ਵੱਲੋਂ, ਸਰਪੰਚ ਵੱਲੋਂ, ਸਾਡੇ ਘਰਾਂ ਵੱਲੋਂ, ਨਗਰ ਵੱਲੋਂ, ਸਾਰਿਆਂ ਦੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਇੱਥੋਂ ਤੱਕ ਸਾਡੇ ਨਾਲ ਇਹ ਤੁਰਿਆ ਜੀ। ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੇ ਆਪਦੀ ਬੱਚੀ ਬਣਾ ਕੇ ਸਾਡੇ ਨਾਲ ਤੁਰਿਆ। ਇੰਨੇ ਜਿਹੜੀ ਸਾਡੇ ਪਿੰਡ ਵੱਲੋਂ, ਨਗਰ ਵੱਲੋਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਇਹ ਬੱਚੀ ਦੇ ਪਿਤਾ ਨੇ ਜਿਨ੍ਹਾਂ ਦਾ ਧੰਨਵਾਦ ਕਰਦਿਆਂ ਦਾ ਮੂੰਹ ਵੀ ਸੁੱਕ ਰਿਹਾ ਔਰ ਧੰਨਵਾਦ ਜਿਹੜਾ ਕਰ ਰਹੇ ਨੇ ਸਮਾਜ ਸੇਵੀ ਸੰਸਥਾਵਾਂ ਦਾ, ਬਸੰਤ ਸਿੰਘ ਦਾ ਧੰਨਵਾਦ ਕਰ ਰਹੇ ਨੇ। ਔਰ ਉੱਥੇ ਬਸੰਤ ਸਿੰਘ ਜੀ ਵੀ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਬਸੰਤ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਸਲੂਟ ਹੈ ਕਿ ਜਿਹੜਾ ਧੀ ਨੂੰ ਜਿਹੜਾ ਸੁਰੱਖਿਅਤ ਘਰੇ ਲਿਆਂਦਾ ਗਿਆ ਹੈ, ਕਿਉਂਕਿ ਤੁਹਾਡੇ ਵੱਲੋਂ ਸਮੇਂ-ਸਮੇਂ ਤੇ ਜਿਹੜੇ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਆ। ਪਿਛਲੀ ਵਾਰ ਵੀ ਤੁਸੀਂ ਤਿੰਨ ਲੜਕੀਆਂ ਜਿਹੜੀਆਂ ਬਹਿਰੀਨ ਤੋਂ ਲੈ ਕੇ ਆਏ ਸੀਗੇ, ਹੁਣ ਵੀ ਲੈ ਕੇ ਆਏ ਹੋ। ਮਾਮਲਾ ਕੀ ਸੀਗਾ, ਕਿੱਦਾਂ ਜਿਹੜਾ ਬੱਚੀ ਨੂੰ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਮੁਸੀਬਤ ਤਾਂ ਇੱਦਾਂ ਜੀ, ਇਹ ਨਾ ਮਤਲਬ ਮੇਰੇ ਨਾਲ ਦੇ ਪਿੰਡ ਹੀ ਆ, Tarkhanwadh ਪਿੰਡ ਪੈਂਦਾ, ਮੇਰੇ ਪਿੰਡ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ 'ਤੇ ਹੈ। ਅਤੇ ਇਹ ਜਿਹੜਾ ਪਰਿਵਾਰ ਹੈ, ਮਤਲਬ ਇਹਨਾਂ ਦਾ ਸਾਰਾ ਪਰਿਵਾਰ ਹੀ ਮੇਰੇ ਨਾਲ ਮਤਲਬ ਟੱਚ ਦੇ ਵਿੱਚ ਪਹਿਲਾਂ ਤੋਂ ਹੀ ਹੈਗਾ, ਅਤੇ ਕਿਉਂਕਿ ਨ- ਪਿੰਡ ਨਜ਼ਦੀਕ ਹੋਣ ਦੇ ਨਾਤੇ ਅਸੀਂ ਇੱਕ ਦੂਜੇ ਨਾਲ ਮਤਲਬ ਆਉਂਦੇ ਜਾਂਦੇ ਮਿਲਦੇ ਰਹਿੰਦੇ ਹਾਂ। ਅਤੇ ਇਹਨਾਂ ਨੇ ਜਦੋਂ ਦੱਸਿਆ, ਮੇਰੇ ਕੋਲੇ ਗਏ ਅਤੇ ਇਹ ਕਹਿੰਦੇ ਵੀ ਐਂ ਕਰਕੇ ਵੀ ਲੜਕੀ ਫਸ ਗਈ ਹੈ ਆਪਣੀ, ਅਤੇ ਅਸੀਂ ਉਸੇ ਟਾਈਮ ਹੀ ਉਹਦੇ ਨਾਲ ਵ- ਉੱਥੇ ਵਕੀਲ ਨਾਲ ਗੱਲ ਕੀਤੀ। ਵਕੀਲ ਨਾਲ ਗੱਲ ਕਰਕੇ ਅਸੀਂ ਪੁੱਛਿਆ ਸਾਰਾ ਵੀ ਕੀ ਦੂਜਾ ਰੀਜਨ ਹੈ। ਮੁੜ ਕੇ ਉਹਨੇ ਮੈਨੂੰ ਫੋਟੋ ਕਾਪੀ ਪਾਤੀ ਉਹਦੀ ਐਫ ਆਈ ਆਰ ਦੀ। ਫਿਰ ਇੱਥੇ ਆਪਣੇ ਮੋਗੇ ਆਪਣੇ ਦੋਸਤ ਨੇ ਮੇਰੇ ਵਕੀਲ ਸਾਹਿਬ, ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਦੱਸਿਆ ਵੀ ਐਂ ਕਰਕੇ ਵੀ ਇਹ ਤਾਂ ਬਹੁਤ ਮਤਲਬ ਉਹਨਾਂ ਨੇ ਅਠਾਰਾਂ ਪਤਾ ਨਹੀਂ ਕੁਛ ਅਠਾਰਾਂ ਬਟਾ ਚਾਰ ਇੱਕ ਜਿਹੜੀ ਨਵੀਆਂ ਧਾਰਾ ਦੇ ਵਿੱਚ, ਉਹਦੇ ਵਿੱਚ ਤਕਰੀਬਨ ਸੱਤ ਸਾਲ ਦੀ ਸਜ਼ਾ ਅਤੇ ਕੋਈ ਜੁਰਮਾਨਾ ਵੀ ਕਰ ਸਕਦਾ ਜੱਜ ਵੀ, ਕੋਈ ਵੀ ਕੁਛ ਵੀ ਕਰ ਸਕਦਾ। ਅਤੇ ਉਸ ਕਰਕੇ ਮੁੜ ਕੇ ਉਹਨਾਂ ਨੇ ਧਾਰਾ ਧੂਰਾ ਲਾ ਕੇ ਕਰਤਾ। ਫਿਰ ਅਸੀਂ ਕਿਹਾ ਵੀ ਬਹੁਤ ਮੁਸ਼ਕਿਲ ਵਾਲੀ ਗੱਲ ਆ ਵੀ ਇਹ ਤਾਂ ਬਹੁਤ ਜ਼ਿਆਦਾ, ਬੱਚੀ ਨਿਆਣੀ ਤਾਂ ਹੈਗੀ ਆ ਵੀ ਹਜੇ ਉਮਰ ਕੀ ਆ, ਉੱਨੀ ਸਾਢੇ ਉੱਨੀ ਸਾਲ, ਵੀਹ ਸਾਲ ਦੀ ਹੋਈ ਨਹੀਂ ਅਜੇ। ਫਿਰ ਅਸੀਂ ਸੋਚਿਆ ਵੀ ਮੈਂ ਕਿਹਾ ਵੀ ਇਹ ਤਾਂ ਆਪਾਂ ਨੂੰ ਜ ਉੱਥੇ ਅਸੀਂ ਵਕੀਲ ਨੂੰ ਕਿਹਾ, ਅਸੀਂ ਕਿਹਾ ਵੀ ਜੇ ਆਪਾਂ ਇੱਥੋਂ ਪੈਸੇ ਪਾਈ ਜਾਂਦੇ ਕਿਸੇ ਨੂੰ, ਹੁਣ ਆਪਾਂ ਨੂੰ ਕੀ ਪਤਾ ਵੀ ਕੌਣ ਹੈ ਕੌਣ ਨਹੀਂ ਹੈ, ਉੱਥੇ ਜਾ ਕੇ ਵੀ ਆਪਾਂ ਨੂੰ ਜਾਣਾ ਚਾਹੀਦਾ। ਫਿਰ ਅਸੀਂ ਸਾਰੇ ਅੱਜ ਜਿੱਦਾਂ ਮੇਰਾ ਗਏ ਗੁਰਵਿੰਦਰ ਡਾਲਾ ਜੀ ਨੇ ਅਤੇ ਆਪਣੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਵਿੰਗ ਦੇ, ਅਤੇ ਇਹ ਮੁੰਡੇ ਸਾਰੇ ਸਾਡੇ ਆ ਮਤਲਬ ਇਹ ਲ- ਲੜਕੀ ਦੇ ਚਾਚਾ ਜੀ ਹੈਗੇ ਆ, ਅਤੇ ਅਸੀਂ ਸਾਰਿਆਂ ਜਣਿਆਂ ਨੇ ਮਤਲਬ ਰਾਏ ਕੀਤੀ ਵੀ ਆਪਾਂ ਨੂੰ ਜਾਣਾ ਚਾਹੀਦਾ। ਅਤੇ ਬਾਕੀ ਹੋਰ ਵੀ ਮੇਰੇ ਨਾਲ ਜਿੱਦਾਂ ਪੂਰੀ ਸਾਡੀ ਟੀਮ ਆ ਨਾ ਸੋਸ਼ਲ ਵਰਕਰ ਦੇ ਸਾਰੇ ਜਣੇ ਰਲ ਕੇ ਸਾਰਿਆਂ ਨਾਲ ਪਹਿਲਾਂ ਮਿਲ ਕੇ ਅਤੇ ਗੱਲਬਾਤ ਕਰਕੇ ਫਿਰ ਇਹ ਕਹਿੰਦੇ ਵੀ ਜਾਣਾ ਚਾਹੀਦਾ ਆਪਾਂ ਨੂੰ, ਵੀ ਵੇਖੋ ਜੇ ਕਿਸੇ ਲੜਕੀ ਦਾ ਮਸਲਾ ਹੁੰਦਾ ਉੱਥੇ ਵੀ ਸਾਡੇ ਸਾਰੇ ਮਤਲਬ ਇਹੀ ਖੜ੍ਹਦੇ ਆ ਨਾਲ। ਫਿਰ ਅਸੀਂ ਸਾਰੇ ਜਣਿਆਂ ਨੇ ਜਾ ਕੇ ਅਤੇ ਉੱਥੇ ਪ੍ਰੋਸੈਸ ਚਲਾਇਆ, ਫਿਰ ਉੱਥੇ ਜ਼ਮਾਨਤ ਕਰਾਈ ਲੜਕੀ ਦੀ, ਜ਼ਮਾਨਤ ਕਰਾ ਕੇ ਫਿਰ jail ਤੋਂ ਇਹਨੂੰ ਬਾਹਰ ਲੈ ਕੇ ਆਂਦਾ। ਅਤੇ ਜਾਣੀ ਕਿ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅਸੀਂ ਮੰਨ ਲਓ ਇੱਕ ਤਾਂ ਨਾ ਹੁੰਦਾ ਵੀ ਬੰਦਾ ਕਹਿੰਦਾ ਦਰਿਆ ਪਾਰ ਕਰਨਾ, ਇੱਕ ਹੁੰਦਾ ਸਮੁੰਦਰ ਪਾਰ ਕਰਨਾ, ਅਸੀਂ ਕਹਿੰਦੇ ਅਸੀਂ ਤਾਂ ਵੀ ਪੰਜ ਸਟੇਟਾਂ ਪਾਰ ਕਰਕੇ ਵੀ ਤੁਸੀਂ ਆਪਾਂ ਨੂੰ ਪਤਾ ਵੀ ਇੱਥੇ ਆਪਣੇ punjab ਦੇ ਵਿੱਚੋਂ ਤੁਸੀਂ ਥਾਣੇ ਦੂਜੇ ਜ਼ਿਲ੍ਹੇ 'ਚੋਂ ਥਾਣੇ 'ਚੋਂ ਬੰਦਾ ਛਡਾਉਣਾ ਕਿੰਨਾ ਮੁਸ਼ਕਿਲ ਹੈ। ਅਤੇ ਸਾਨੂੰ ਪਤਾ ਵੀ ਇਹ ਬਾਈ ਜੀ ਮੇਰੇ ਨਾਲ ਸੀਗੇ, ਅਸੀਂ ਭੁੱਖੇ ਤਿਹਾਏ ਰਹਿ ਕੇ ਮਸਾਂ ਅਸੀਂ ਪੈਸੇ ਪੂਰੇ ਕਰਕੇ ਆਪਦੇ ਅਤੇ ਅਸੀਂ ਲੜਕੀ ਨੂੰ ਬਾਹਰ ਲੈ ਕੇ ਆਂਦਾ। ਮੈਂ ਜਿਹੜੇ ਇਹ ਪਰਿਵਾਰ ਹੈ, ਜਿੱਦਾਂ ਆਪਾਂ ਆਮ ਆਮ ਪਬਲਿਕ ਹੈ, ਆਮ ਪਬਲਿਕ ਦਾ ਫਰਜ਼ ਕੀ ਬਣਦਾ ਕਿ ਵੇਖੋ, ਆਪਾਂ ਇੱਕ ਬੱਚੇ ਨੂੰ ਭੇਜ ਰਹੇ ਹਾਂ ਦੁਕਾਨ 'ਤੇ, ਆਪਾਂ ਉੱਥੇ ਬੱਚੇ ਦੇ ਮਗਰ ਕਿੰਨਾ ਕਰਦੇ ਆ ਵੀ ਇਹਦੇ ਇਹਦੇ ਕੋਲੇ ਖੜ੍ਹਨਾ ਨਹੀਂ ਤੂੰ, ਆਹ ਮਾੜਾ ਬੰਦਾ, ਇੱਥੇ ਆਏ ਆ ਜਿਉਂ ਆ, ਆਹ ਬੰਦਾ ਗਲਤ ਹੈ। ਅਤੇ ਕੀ ਆਪਾਂ ਸੋਚ ਕੇ ਉੱਥੇ ਕੁੜੀਆਂ ਨੂੰ ਭੇਜ ਰਹੇ ਹਾਂ ਬਾਹਰ, ਕੀ ਸੋਚਦੇ ਹਾਂ ਆਪਾਂ? ਜਿੱਦਾਂ ਕਿ ਪਰਿਵਾਰ ਨੇ ਨਰਮਾ ਚੁੱਕ ਕੇ ਜਿਹੜਾ ਪੈਸੇ ਉਹਨੂੰ ਦਿੱਤੇ ਏਜੰਟ ਨੂੰ, ਉਹੀ ਅੱਸੀ ਹਜ਼ਾਰ ਇਹਨਾਂ ਦੇ ਕੋਲੇ ਹੁੰਦਾ, ਸ਼ਾਇਦ ਇਹ ਰੋਟੀ ਇਸ ਤੋਂ ਵੀ ਵਧੀਆ ਖਾ ਸਕਦੇ ਸੀ। ਅੱਸੀ ਹਜ਼ਾਰ ਨਾਲ ਮੰਨ ਲਾ ਸਾਰੇ ਪਰਿਵਾਰ ਨੇ ਇਹਨਾਂ ਨੇ ਅੱਸੀ ਨੱਬੇ ਹਜ਼ਾਰ ਕਮਾਇਆ ਨਰਮਾ ਚੁੱਕ ਕੇ, ਉਹ ਇੱਕ ਏਜੰਟ ਦੀ ਝੋਲੀ 'ਚ ਪਾਤਾ ਇਹਨਾਂ ਨੇ। ਇਹ ਚੀਜ਼ਾਂ ਦੇ ਵਿੱਚ ਆਪਾਂ ਵੀ ਗਲਤ ਹੈ। ਵੇਖੋ, ਤੁਹਾਡੇ ਚੈਨਲ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿੱਦਾਂ ਤੁਸੀਂ ਮੰਨ ਲਓ ਪੱਤਰਕਾਰੀ ਨੂੰ ਆਪਦੇ ਦਿਲ ਤੋਂ ਕਰਦੇ ਹੋ ਕਰਦੇ ਹੋ ਨਾ, ਹਰ ਬੰਦੇ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਕਿਸੇ ਵੀ ਬੱਚੇ ਨੂੰ ਬਾਹਰ ਭੇਜਣਾ, ਮੈਂ ਇਹ ਨਹੀਂ ਕਹਿੰਦਾ ਵੀ ਬਾਹਰ ਨਾ ਜਾਓ, ਬਾਹਰ ਜਾਣ ਦੇ ਮੈਂ ਖਿਲਾਫ ਨਹੀਂ ਹੈਗਾ, ਪਰ ਅਰਬ ਕੰਟਰੀ ਦੇ ਵਿੱਚ ਕਦੇ ਵੀ ਲੜਕੀ ਨੂੰ ਨਾ ਭੇਜੋ। ਕਿਉਂਕਿ ਮਲੇਸ਼ੀਆ ਦੇ ਵਿੱਚ ਵੀ ਮੈਂ ਚਾਰ ਸਾਲ ਲਾ ਕੇ ਆਇਆ, ਪਿਛਲੇ ਸਾਲ ਵੀ ਆਪਾਂ ਇੰਟਰਵਿਊ ਕੀਤੀ ਸੀਗੀ ਬਹਿਰੀਨ ਦੇ ਵਿੱਚੋਂ। ਉੱਥੇ ਬਹਿਰੀਨ ਦੇ ਵਿੱਚ ਇਹੋ ਜਿਹੇ ਹਾਲਾਤ ਹੈ ਲੜਕੀਆਂ ਦੇ ਜਿਹੜੇ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਵੀ ਚੈਨਲ 'ਤੇ ਬਿਆਨ ਨਹੀਂ ਕਰ ਸਕਦੇ ਆਪਾਂ, ਅਤੇ ਉੱਦਾਂ ਤੁਹਾਡੇ ਨਾਲ ਮੰਨ ਲਾ ਡਿਸਕਸ ਹੁੰਦੀ ਰਹਿੰਦੀ ਆਪਣੀ ਵੀ। ਇਸ ਕਰਕੇ ਆਪਾਂ ਤਾਂ ਇਹੀ ਕਮੈਂਟ ਦਾ ਕਹਿਣਾ ਚਾਹੁੰਦਾ ਵੀ ਕਦੇ ਵੀ ਇੱਥੇ ਘੱਟ ਖਾ ਲਓ। punjab ਇੱਕ ਇਹੋ ਜਿਹੀ ਸਟੇਟ ਹੈ ਜਿਹੜੇ ਬਾਹਰੋਂ ਆ ਕੇ ਵੀ ਇੱਥੇ ਕੰਮ ਕਰਦੇ ਆ। ਹੁਣ ਅੱਜ ਕੱਲ੍ਹ ਤੁਸੀਂ ਵੇਖਦੇ ਹੋ ਭਈਆਂ ਦੀਆਂ ਤਾਂ ਰੇਹੜੀਆਂ ਲਾ ਕੇ ਉਹ ਤਾਂ ਕੋਠੀਆਂ ਪਾਈ ਬੈਠੇ ਆ, ਅਤੇ ਆਪਣੇ ਬੰਦੇ ਗਾਂਹ ਨੂੰ ਜਾਂਦੇ ਆ। ਲੜਕੀਆਂ ਨੂੰ ਕਿਉਂ ਭੇਜ ਰਹੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ।
ਬਸੰਤ ਜੀ, ਤੁਸੀਂ ਕਹਿ ਰਹੇ ਹੋ ਕਿਤੇ ਨਾ ਕਿਤੇ ਮਾਪੇ ਵੀ ਇਹ 'ਚ ਕਸੂਰਵਾਰ ਹੈ, ਪਰ ਜੇਕਰ ਆਪਾਂ ਮਾਪਿਆਂ ਦੀ ਗੱਲ ਕਰੀਏ ਤਾਂ ਮਾਪੇ ਕਈ ਵਾਰ ਕੀ ਹੁੰਦਾ ਹੈਗਾ ਵੀ ਕਿਸੇ ਨੂੰ ਭੇਤ ਨਹੀਂ ਦਿੰਦੇ, ਇੱਥੋਂ ਤੱਕ ਕਿ ਆਪਣੇ ਭੈਣ ਭਰਾ ਨੂੰ ਭੇਤ ਨਹੀਂ ਦਿੰਦੇ ਕਿ ਵੀ ਭਾਨੀ ਨਾ ਵੱਜ ਜਾਵੇ, ਤੇ ਅਸੀਂ ਬਾਹਰ ਭੇਜ ਦਈਏ ਬੱਚੇ ਨੂੰ, ਪੜ੍ਹਦੇ ਨਾਲ ਭੇਜ ਦਈਏ, ਪਰ ਬਾਹਰ ਜਾਣ ਤੋਂ ਪਹਿਲਾਂ ਜਾਂ ਬਾਹਰ ਜਾ ਕੇ ਵੀ ਕਈ ਵਾਰ ਬੱਚਾ ਫਸ ਜਾਂਦਾ, ਉਦੋਂ ਫਿਰ ਸਾਰੇ ਭੇਤ ਖੁੱਲ੍ਹਦੇ ਆ।
ਨਹੀਂ, ਇਹੀ ਤਾਂ ਇਹੀ ਤਾਂ ਆਪਣੇ ਦੂਜੀ ਮਤਲਬ punjab ਦੀ ਖਾਸੀਅਤ ਹੈ, ਕਿਉਂਕਿ ਜੇ ਮੈਂ ਆਪਦਾ ਬੱਚਾ ਭੇਜਣਾ ਨਾ, ਮੈਂ ਆਪਦੇ ਰੀਅਲ ਬ੍ਰਦਰ ਨੂੰ ਤਾਂ ਕਦੇ ਵੀ ਨਹੀਂ ਦੱਸਣਾ, ਇਹ ਖਾਸ ਹੈ। ਹੁਣ ਮੇਰੀ ਸਿਸਟਰ ਸੀਗੀ, ਮੇਰੀ ਸਿਸਟਰ ਦੀ ਬੱਚੀ ਗਈ ਬਾਹਰ, ਸਾਨੂੰ ਨਹੀਂ ਪਤਾ ਸੀ। ਅੱਛਾ, ਉਹ ਕਹਿ ਰਹੇ ਆ ਵੀ ਮੰਨ ਲਾ ਉਹਨਾਂ ਦਾ ਕੀ ਸਵਾਲ ਸੀਗਾ ਵੀ ਵੀਰਾ ਬਹਿਰੀਨ ਗਿਆ ਸੀ, ਸਾਨੂੰ ਦੱਸ ਕੇ ਨਹੀਂ ਗਿਆ। ਕੀ ਮੈਂ ਉੱਥੇ ਸ਼ੌਂਕ ਨੂੰ ਗਿਆ ਸੀ? ਦੱਸਣਾ ਮੇਰਾ ਫਰਜ਼ ਬਣਦਾ ਸੀ ਕਿਸੇ ਨੂੰ। ਹੁਣ ਅਸੀਂ ਲੜਕੀ ਲੈਣ ਗਏ ਸੀਗੇ, ਹੁਣ ਸਾਡਾ ਇੱਥੇ ਇਹ ਫਰਜ਼ ਬਣਦਾ ਸੀ ਵੀ ਅਸੀਂ ਲੋਕਾਂ ਨੂੰ ਦੱਸ ਕੇ ਜਾਂਦੇ? ਨਹੀਂ, ਕਿਉਂਕਿ ਪਹਿਲਾਂ ਸਾਨੂੰ ਸੀਗਾ ਵੀ ਪੇਰਾਂ ਲੜਕੀ ਨੂੰ ਲਿਆਉਣਾ ਚ ਫਰਜ਼ ਆ ਸਾਡਾ। ਇਸ ਕਰਕੇ ਹੀ ਆਪਾਂ ਇੱਥੇ ਮਾਰ ਖਾਂਦੇ ਹਾਂ ਜਦੋਂ ਆਪਾਂ ਕਿਸੇ ਨੂੰ ਦੱਸਦੇ ਨਹੀਂ। ਇਹੀ ਗੱਲ ਜੇ ਇਹੀ ਮੰਨ ਲਾ ਬਾਈ ਜੀ ਹੁਣੀ ਮੇਰੇ ਕੋਲੇ ਪਹਿਲਾਂ ਆਉਂਦੇ, ਹੋ ਸਕਦਾ ਆਪਾਂ ਰਾਏ ਦਿੰਦੇ ਵੀ ਨਾ ਭੇਜੋ ਅਰਬ ਕੰਟਰੀ ਦੇ ਵਿੱਚ, ਕਦੇ ਵੀ ਨਾ ਭੇਜੋ। ਕਤਰ ਦੇ ਵਿੱਚ, ਦੁਬਈ ਦੇ ਵਿੱਚ, ਮਲੇਸ਼ੀਆ ਵਿੱਚ, ਹੋਰ ਬਹੁਤ ਕੰਟਰੀਆਂ, ਬਹਿਰੀਨ ਦੇ ਵਿੱਚ, ਜਿੱਦਾਂ ਕਿ ਬਹਿਰੀਨ ਦੇ ਵਿੱਚ ਉੱਥੇ ਹੋਟਲ, ਬੜੇ ਬੜੇ ਹੋਟਲ ਆ, ਉਹਨਾਂ ਦੇ ਵਿੱਚ ਕੀ ਕੁਛ ਚੱਲਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ, ਕਿਉਂਕਿ ਮੈਂ ਉੱਥੇ ਰਹਿ ਕੇ ਵੇਖ ਕੇ ਆਇਆ। ਮੈਂ ਤਿੰਨ ਦਿਨ ਦੇ ਵਿੱਚ ਨਾ ਉੱਥੇ ਇੱਦਾਂ ਦੇ ਹਾਲਾਤ ਵੇਖੇ ਆ ਵੀ ਕਿ ਐਡੇ ਐਡੇ, ਜਿੱਡਾ ਮੰਨ ਲਾ ਪੂਰਾ moga ਸ਼ਹਿਰ ਹੈ ਨਾ, ਐਡੇ ਐਡੇ ਹੋਟਲ ਆ ਜਿਨ੍ਹਾਂ ਦੇ ਵਿੱਚ ਪਤਾ ਹੀ ਨਹੀਂ ਵੀ ਕੀ ਕੀ ਕੁਛ ਚੱਲ ਰਿਹਾ।
ਵੀ ਇਸ ਕਰਕੇ ਮੈਂ ਨਹੀਂ ਚਾਹੁੰਦਾ ਵੀ ਲੜਕੀਆਂ ਨੂੰ ਬਾਹਰ ਭੇਜਣਾ ਚਾਹੀਦਾ।
ਕੀ ਅਪੀਲ ਕਰੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਹੈ ਬਗੈਰ ਪੁਸ਼ਟੀ ਤੋਂ ਗਲਤ ਏਜੰਟਾਂ ਦੇ ਜਿਹੜੇ ਸ਼ਿਕਾਰ ਹੋ ਜਾਂਦੇ, ਆਪਣੇ ਧੀਆਂ ਪੁੱਤਾਂ ਨੂੰ ਪੈਸਿਆਂ ਦੇ ਲਾਲਚ ਨੂੰ ਲੈ ਕੇ ਜਿਹੜਾ ਬਾਹਰ ਭੇਜ ਦਿੰਦੇ ਆ?
ਮੈਂ ਤਾਂ ਇਹੀ ਅਪੀਲ ਕਰਦਾ ਕਿ ਕਦੇ ਵੀ ਜਾਂ ਤਾਂ ਕਿਸੇ ਪ੍ਰੋਪਰ ਤਰੀਕੇ ਨਾਲ, ਸਿਸਟਮ ਨਾਲ, ਜਿਨ੍ਹਾਂ ਕੋਲੇ ਏਜੰਟਾਂ ਕੋਲੇ ਲਾਇਸੈਂਸ ਵੀ ਹੈਗੇ ਆ, ਉਹਨਾਂ ਦੇ ਥਰੂ ਮੰਨ ਲਾ ਭੇਜਿਆ ਜਾਵੇ, ਜਾਂ ਪ੍ਰੋਪਰ ਉਹਨਾਂ ਤੋਂ ਕੋਈ ਆਪਦੀ ਲਈ ਜਾਵੇ। ਜਿੱਦਾਂ ਕਿ ਆਪਾਂ ਦੇਖੋ ਹੁਣ ਇਹਨਾਂ ਨੇ ਪੈਸੇ ਦੇ ਤੇ ਅੱਸੀ ਹਜ਼ਾਰ ਰੁਪਈਆ, ਉਹ ਗੱਲ ਕੀਤੀ ਦੂਜੇ ਚੈਨਲ ਵਾਲਿਆਂ ਨੇ ਗੱਲ ਕਰਦੇ ਕਰ ਰਹੇ ਸੀਗੇ, ਅਤੇ ਉਹ ਲੜਕੀ ਉਹ ਮੰਨ ਹੀ ਨਹੀਂ ਰਹੀ ਜਿਹੜੀ ਹੁਣ ਬਾਹਰ ਬੈਠੀ ਆ ਦੂਜੇ ਕਤਰ ਦੇ ਵਿੱਚ, ਉਹ ਲੜਕੀ ਮੰਨ ਹੀ ਨਹੀਂ ਰਹੀ, ਹਾਲਾਂਕਿ ਇਹਨਾਂ ਦੀ ਰਿਸ਼ਤੇਦਾਰ ਆ ਉਹ, ਉਹ ਮੰਨ ਹੀ ਨਹੀਂ, ਗੱਲ ਹੀ ਕਰਦੀ ਨਹੀਂ, ਉਹ ਗੱਲ ਹੀ ਨਹੀਂ ਕਰਦੀ, ਉਹ ਕਹਿੰਦੀ ਮੇਰਾ ਕੀ ਕਸੂਰ ਹੈ।
ਗੱਲ ਨਹੀਂ ਹੋ ਸਕੇ ਕੋਈ ਵੀ।
ਇਸ ਕਰਕੇ ਆਪਾਂ ਤਾਂ ਇਹੀ ਕਹਿੰਦੇ ਵੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਖਾਸ ਕਰਕੇ ਨਾ ਭੇਜੋ। ਜਦੋਂ ਬੱਚਾ ਮੈਚਿਓਰ ਹੋ ਜਾਂਦਾ ਪੱਚੀ ਪੱਚੀ ਛੱਬੀ ਸਤਾਈ ਸਾਲ ਤੋਂ ਬਾਹਰ, ਉਹਨੂੰ ਹਰ ਘਾਟੇ ਨਫੇ ਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ, ਫਿਰ ਬੱਚਾ ਵੀ ਥੋੜ੍ਹਾ ਜਿਹਾ ਸਮਝਦਾਰੀ ਤੋਂ ਕੰਮ ਲੈ ਲੈਂਦਾ।
ਬਸੰਤ ਜੀ, ਤੁਹਾਡੀ ਹੁਣ ਕੋਈ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ ਹੈ? ਪਰਿਵਾਰ ਨੇ ਕੋਈ ਕਾਰਵਾਈ ਕਰਨ ਦੀ ਗੱਲ ਕੀਤੀ ਹੈ ਜਾਂ ਕਿਸੇ ਤਰ੍ਹਾਂ ਤੋਂ ਕੋਈ ਮੰਗ ਕਰ ਰਹੇ ਹੈ?
ਨਹੀਂ, ਪਹਿਲਾਂ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਸੀ, ਸਾਰਿਆਂ ਨੇ ਮੰਨ ਲਓ ਪਹਿਲਾਂ ਐਸ ਐਚ ਓ ਸਾਹਿਬ ਨਾਲ ਵੀ ਗੱਲ ਕੀਤੀ ਅਸੀਂ, ਉਹ ਵੀ ਕਹਿੰਦੇ, ਉਹ ਕਹਿੰਦੇ ਨਾ ਵੀ ਪਹਿਲਾਂ ਆਪਾਂ ਬੱਚੀ ਨੂੰ ਲਿਆਓ। ਵੇਖੋ ਜਿਹੜਾ ਪ੍ਰੋਸੈਸ ਹੈ ਇਹਦਾ ਲੀਗਲ ਪ੍ਰੋਸੈਸ ਤਾਂ ਚੱਲ ਚੱਲ ਜਾਣਾ ਬਾਅਦ 'ਚ, ਕਿਉਂਕਿ ਪਹਿਲਾਂ ਬੱਚੀ ਨੂੰ ਲਿਆਉਣਾ ਜ਼ਰੂਰੀ ਸੀਗਾ, ਕਿਉਂਕਿ ਉਹ ਸੱਤ ਦਿਨ ਪਹਿਲਾਂ ਹੀ ਜੇਲ੍ਹ 'ਚ ਰਹਿ ਚੁੱਕੀ ਸੀਗੀ। ਫਿਰ ਉਹਦਾ ਮੰਨ ਲਓ ਖਾਣਾ ਵਗੈਰਾ ਨਹੀਂ ਕੁਛ ਵੀ ਉਹਨੂੰ ਮਿਲਦਾ ਸੀਗਾ, ਕਿਉਂਕਿ ਜਿੱਥੇ ਬੰਬੇ ਜੇਲ੍ਹ ਦੇ ਵਿੱਚ ਜਿਹੜੀ ਕਾਰਗਲ ਜੇਲ੍ਹ ਆ ਨਾ, ਉਹ ਖਾਸ ਕਰਕੇ ਲੜਕੀਆਂ ਮਤਲਬ ਉੱਥੇ ਲੇਡੀਜ਼ ਆ, ਏਅਰਪੋਰਟ ਦੇ ਨੇੜੇ ਹੀ ਆ ਇਹ। ਉੱਥੋਂ ਚੱਕਦੇ ਉਹ ਨਾਲ ਦੀ ਨਾਲ ਹੀ ਏਅਰਪੋਰਟ ਤੋਂ ਸਿੱਟੀ ਜਾਂਦੇ ਵਿੱਚ। ਹਰ ਰੋਜ਼ ਦੀਆਂ ਦਸ ਦਸ ਕੁੜੀਆਂ ਅਤੇ ਪੰਜਾਹ ਪੰਜਾਹ ਮੁੰਡੇ ਮੰਨ ਲਾ ਫੜਦੇ ਉਹ, ਜਿਹੜੇ ਜਾਅਲੀ ਵੀਜ਼ਿਆਂ 'ਤੇ ਪੰਜਾਬ ਦੇ ਜਾਂਦੇ। ਓਨਲੀ ਪੰਜਾਬ ਦੀ ਗੱਲ ਕਰਦਾ ਮੈਂ, ਕਿਉਂਕਿ ਜੇ ਆਪਾਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮੰਨ ਲਾ ਬੰਬੇ ਦੇ ਵਿੱਚ ਹੀ ਘੱਟੋ ਘੱਟ ਹਰ ਰੋਜ਼ ਦਾ ਦੋ ਸੌ ਮੁੰਡਾ ਜਾਂ ਲੜਕੀਆਂ ਫੜਿਆ ਜਾਂਦੇ ਆ।
ਗੁਰਵਿੰਦਰ ਜੀ, ਤੁਸੀਂ ਕੀ ਕਹੋਗੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਤੁਸੀਂ ਜਿਹੜੇ ਇਹ ਸਮਾਜ ਸੇਵੀ ਕੰਮਾਂ ਦੇ ਵਿੱਚ ਜੁੜੇ ਹੋਏ ਹੋ। ਬਸੰਤ ਜੀ ਨੇ ਦੱਸਿਆ ਕਿ ਤੁਸੀਂ ਵੀ ਕਾਫੀ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ। ਬੱਚੀ ਨੂੰ ਲੈ ਕੇ ਪਹੁੰਚੇ ਹੋ, ਪਰਿਵਾਰ ਦੇ ਵਿੱਚ ਬੱਚੀ ਸਪੁਰਦ ਕਰ ਦਿੱਤੀ ਗਈ ਹੈ। ਕਿੱਦਾਂ ਦੇ ਹਾਲਾਤ ਸੀ ਪਰਿਵਾਰ ਦੇ ਔਰ ਕੀ ਉੱਥੇ ਤੁਸੀਂ ਦੇਖਿਆ?
ਆ ਦੇਖੋ ਜੀ, ਪਹਿਲਾਂ ਤਾਂ ਸਾਡੇ ਜਿਹੜੇ ਸਰਦਾਰ ਬਸੰਤ ਸਿੰਘ ਡਾਲਾ ਨੇ, ਇਹ ਸਾਡੀ ਟੀਮ ਦਾ ਇੱਕ ਬਹੁਤ ਵੱਡਾ ਹਿੱਸਾ ਨੇ, ਸਾਡੀ ਨਗਰ ਪੰਚਾਇਤ ਦਾ, ਸਾਡੇ ਹੋਰ ਜਿਹੜੇ ਅਸੀਂ ਰਾਜਨੀਤਿਕ ਅਤੇ ਸਮਾਜਿਕ ਕੰਮ ਕਰਦੇ ਹਾਂ ਉਹਦੇ ਵਿੱਚ ਇਹ ਅਣਥੱਕ ਅਤੇ ਬਹੁਤ ਮਿਹਨਤੀ ਨੇ। ਇਸ ਲਈ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੀ ਟੀਮ ਦੇ ਜਿਹੜੇ ਵੀ ਅਸੀਂ ਇਹਨੇ ਡਿਊਟੀ ਲਾਈ ਅੱਜ ਤੱਕ, ਇਹਨਾਂ ਨੇ ਬਖੂਬੀ ਸਿਰੇ ਚਾੜ੍ਹੀ ਹੈ। ਜੇ ਗੱਲ ਪਰਿਵਾਰ ਦੀ ਕਰੀਏ ਤਾਂ ਆਪਾਂ ਨੂੰ ਪਤਾ ਵਾ ਕਿ ਇਹ ਇੱਕ ਬਹੁਤ ਹੀ ਬਿਲੋ ਦਾ ਪਾਵਰਟੀ ਲਾਈਨ ਦੇ ਵਿੱਚ ਪਰਿਵਾਰ ਹੈ, ਬਹੁਤ ਮਾੜੇ ਆਰਥਿਕ ਹਾਲਾਤ ਸੀਗੇ। ਉਹਦੇ ਵਿੱਚ ਕੁਛ ਕੁ ਯੋਗਦਾਨ ਇਹਨਾਂ ਰਿਸ਼ਤੇਦਾਰਾਂ ਦਾ, ਕੁਛ ਕੁ ਇੱਥੋਂ ਦੀ ਪਿੰਡ ਦੀ ਪੰਚਾਇਤ ਦਾ, ਇੱਥੋਂ ਦੇ ਸਾਬਕਾ ਸਰਪੰਚ, ਮੌਜੂਦਾ ਸਰਪੰਚ ਅਤੇ ਸਾਡੇ ਨਗਰ ਪਿੰਡ ਡਾਲਾ ਦੇ ਕਈ ਜਿਹੜੇ ਸਮਾਜ ਸੇਵੀ ਨੇ ਉਹਨਾਂ ਦਾ ਯੋਗਦਾਨ ਪਾ ਕੇ ਇਹ ਸਾਰਾ ਜਿਹੜਾ ਕਾਰਜ ਆ ਨੇਪਰੇ ਚੜ੍ਹਿਆ ਵਾ। ਇਸ ਲਈ ਅਸੀਂ ਇਹ ਬੇਨਤੀ ਵੀ ਕਰਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ, ਉਸ ਤੋਂ ਪਹਿਲਾਂ ਤਾਂ ਅਸੀਂ ਕਹਿੰਦੇ punjab ਬਹੁਤ ਫਰਟਾਈਲ ਉਪਜਾਊ ਧਰਤੀ ਹੈ। ਇੱਥੋਂ ਬਾਹਰੋਂ ਆ ਕੇ, ਸੂਬਿਆਂ ਤੋਂ ਆ ਕੇ ਲੋਕਾਂ ਨੇ ਆਪਦੇ ਕਾਰੋਬਾਰ ਅੰਪਾਇਰ ਖੜ੍ਹੇ ਕਰ ਲਏ, ਕਿਉਂ ਨਾ ਆਪਾਂ ਵੀ ਇਸ ਸੂਬੇ ਦੇ ਵਿੱਚ ਰਹਿ ਕੇ ਆਪਣੇ ਨੂੰ ਉੱਨਤ ਕਰੀਏ, ਹੋਰ ਖੁਸ਼ਹਾਲ ਕਰੀਏ ਵਿਦੇਸ਼ ਜਾਣ ਦੀ ਥਾਂ 'ਤੇ। ਪਰ ਜੇਕਰ ਫਿਰ ਵੀ ਜੇਕਰ ਕਿਸੇ ਦੀ ਕੋਈ ਇੱਛਾ ਹੈਗੀ ਹੈ ਤਾਂ ਚੰਗੇ ਕਿਸੇ ਲੀਗਲ, ਕਿਸੇ ਐਚ ਆਰ ਕੰਸਲਟੈਂਸ ਤੋਂ, ਚੰਗੇ ਜਿਨ੍ਹਾਂ ਕੋਲ ਲਾਇਸੈਂਸ ਆਥੋਰਾਈਜ਼ਡ ਨੇ ਏਜੰਟ। ਸਾਰੇ ਏਜੰਟ ਮਾੜੇ ਨਹੀਂ ਹੁੰਦੇ, ਬਹੁਤ ਸਾਰੇ ਏਜੰਟ ਇਹ ਵੀ ਜਿਹੜੇ ਚੰਗੀ ਰਾਏ ਦਿੰਦੇ ਆ, ਪਰ ਇਹ ਜਿਹੜੇ ਆਰਟੀਫਿਸ਼ਲ ਏਜੰਟ ਆ, ਜਿਹੜੇ ਸਬ ਏਜੰਟ ਆ, ਅਗਾਂਹ ਦੀ ਅਗਾਂਹ ਫਸਾ ਦਿੰਦੇ ਆ ਬੱਚੀਆਂ ਨੂੰ, ਹੋਰ ਨੌਜਵਾਨਾਂ ਨੂੰ ਡੌਂਕੀ ਰਾਹੀਂ, ਜਿਹੜੇ ਇਹਨਾਂ ਨੂੰ ਮਿਸਗਾਈਡ ਕਰਦੇ ਆ, ਉਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਆਪਣੀ ਸੁਰੱਖਿਆ ਆਪ ਕਰ ਸਕਦੇ ਹਾਂ। ਜਿਹੜੀ ਗੱਲ ਹੈ, ਪਰਿਵਾਰ ਨਾਲ ਅਸੀਂ ਅੱਜ ਵੀ ਮੋਢਾ ਲਾ ਕੇ ਖੜ੍ਹੇ ਹਾਂ, ਅੱਗੇ ਵੀ ਭਵਿੱਖ ਦੇ ਵਿੱਚ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਵੀ ਜੇਕਰ ਕਿਸੇ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਬਖੂਬੀ ਪ੍ਰਸ਼ਾਸਨਿਕ ਤੌਰ 'ਤੇ ਸਰਕਾਰ ਵੱਲੋਂ ਵੀ ਅਸੀਂ ਇਹਨਾਂ ਦੀ ਪੂਰੀ ਪੂਰਾ ਸਾਥ ਦੇਵਾਂਗੇ।
ਬਿਲਕੁਲ, ਇਹ ਸਨ ਸਮਾਜ ਸੇਵੀ ਸੰਸਥਾ ਦੇ ਮੈਂਬਰ ਤੇ ਪਰਿਵਾਰਕ ਮੈਂਬਰ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ punjab ਦੇ ਵਿੱਚ ਕੰਮ ਬਹੁਤ ਹੈ, punjab ਦੇ ਵਿੱਚ ਰਹਿ ਕੇ ਹੀ ਅਸੀਂ ਆਪਣੇ ਕਾਰੋਬਾਰ ਨੂੰ ਅੱਗੇ ਵਧਾਈਏ ਔਰ ਗਲਤ ਏਜੰਟਾਂ ਦੇ ਜਿਹੜਾ ਹੱਥੇ ਚੜ੍ਹ ਕੇ ਆਪਣੇ ਜਿਹੜੇ ਬੱਚਿਆਂ ਨੂੰ ਕਿਤੇ ਗਲਤ ਹੱਥੀਂ ਜਿਹੜਾ ਸ਼ਿਕਾਰ ਹੋ ਰਹੇ, ਉਸ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਬਚਾਇਆ ਜਾ ਸਕਦਾ ਹੈ। ਇਹਨਾਂ ਵੱਲੋਂ ਅਪੀਲ ਤਾਂ ਕੀਤੀ ਜਾ ਰਹੀ ਹੈ, ਪਰ ਦੇਖਣਾ ਇਹ ਹੋਏਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਾਪੇ ਇਹਨਾਂ ਦੀ ਅਪੀਲ ਨੂੰ ਮੰਨਦੇ ਹੈ ਜਾਂ ਨਹੀਂ। ਦਲੀਪ ਕੁਮਾਰ, dainik savera ਟੀਵੀ, moga.